ਔਰ ਬਰਾੜਾ, ਤੂੰ ਇਸ ਸਭ ਕਾਸੇ ਵਿੱਚ ਕਿਸ ਤਰ੍ਹਾਂ ਹੱਥ ਠੋਕਾ ਬਣਿਆ? ਤੂੰ ਕਿਸਾਨ ਅੰਦੋਲਨ ਦੇ ਵਿੱਚ ਪੈਸੇ ਭੇਜੇ। ਆਪਾਂ 2 ਸਾਲ ਪਹਿਲਾਂ ਬਰਾੜਾ ਗਾਲੀ ਗਲੋਚ ਵੀ ਹੋ ਚੁੱਕੇ, ਸ਼ਾਇਦ ਕੋਈ ਦੁਨੀਆ ਦੀ ਗਾਲ ਬਚੀ ਜਿਹੜੀ ਤੂੰ ਮੈਨੂੰ ਨਹੀਂ ਦਿੱਤੀ ਤੇ ਮੈਂ ਅੱਗਿਓਂ ਤੈਨੂੰ ਨਹੀਂ ਦਿੱਤੀ। ਪਰ ਆਹ ਜਿਹੜੀ ਗੱਲ ਮੈਂ ਅੱਜ ਕਰਨ ਜਾ ਰਿਹਾ, ਮੈਂ ਉਦੋਂ ਵੀ ਨਹੀਂ ਸੀ ਕੀਤੀ। ਅੱਜ ਪਹਿਲੀ ਵਾਰੀ ਇਹ ਮੈਂ ਗੱਲ ਕਰ ਰਿਹਾ, ਕਿਉਂਕਿ ਮੈਂ ਸਮਝ ਸਕਦਾ ਕਿ ਬੰਦੇ ਦੀਆਂ ਮਜਬੂਰੀਆਂ ਹੁੰਦੀਆਂ, ਬੰਦੇ ਨੂੰ ਕਈ ਜ਼ਿੰਦਗੀ 'ਚ ਸਮਝੌਤੇ ਕਰਨੇ ਪੈਂਦੇ, ਤੇਰੀਆਂ ਵੀ ਕੁਝ ਮਜਬੂਰੀਆਂ ਰਹੀਆਂ ਹੋਣਗੀਆਂ। ਮੈਂ ਇਹ ਗੱਲ ਕਦੇ ਵੀ ਜਨਤਕ ਨਹੀਂ ਕੀਤੀ, ਅੱਜ ਪਹਿਲੀ ਵਾਰੀ ਕਰਨ ਲੱਗਾ। ਬਰਾੜਾ, ਤੂੰ ਕਿਸਾਨ ਅੰਦੋਲਨ 'ਚ ਪੈਸੇ ਭੇਜੇ, ਭਾਰਤੀ ਸਟੇਟ ਨੂੰ ਪਤਾ ਲੱਗ ਗਿਆ, ਉਹਨਾਂ ਨੇ ਤੇਰੇ ਪਰਿਵਾਰ ਦੀ ਮਰੋੜੀ ਪੂਛ। ਤੂੰ ਗੱਲਬਾਤ ਦੇ ਰਸਤੇ ਤੇ ਉਤਰਿਆ, ਤੂੰ ਉਹਨਾਂ ਬੰਦਿਆਂ ਨਾਲ ਗੱਲਬਾਤ ਕੀਤੀ, ਨਤੀਜਾ ਉਹਨਾਂ ਨੇ ਸ਼ਰਤ ਇਹ ਰੱਖੀ ਵੀ ਤੂੰ ਆਪਣਾ ਪਾਸਪੋਰਟ ਭਾਰਤੀ ਕੌਂਸਲੇਟ ਨੂੰ ਸਰੈਂਡਰ ਕਰੇਗਾ। ਸਤੰਬਰ 2022 ਦੇ ਵਿੱਚ ਤੂੰ ਖੁਦ ਆਪਣੀ ਜ਼ਬਾਨ ਤੋਂ ਮੰਨਿਆ ਮੇਰੇ ਕੋਲ ਕਿ ਤੂੰ ਆਪਣਾ ਪਾਸਪੋਰਟ ਸਰੈਂਡਰ ਕਰ ਦਿੱਤਾ ਉਹਨਾਂ ਨੂੰ। ਤੇ ਮੈਂ ਤੈਨੂੰ ਉਦੋਂ ਵੀ ਇਹ ਕਿਹਾ ਸੀ ਵੀ ਬਰਾੜਾ, ਬਚ ਕੇ ਰਹੀਂ, ਇਹ ਏਜੰਸੀਆਂ ਦਾ ਕੰਮ ਬੜਾ ਕੁੱਤਾ ਹੁੰਦਾ ਈ ਓ। ਇਹ ਜਦੋਂ ਇੱਕ ਵਾਰੀ ਇਹਨਾਂ ਦੇ ਬੰਦਾ ਕੜਕੀ 'ਚ ਆ ਜਾਂਦਾ ਨਾ ਇਹਨਾਂ ਦੇ, ਫਿਰ ਉਹਦੀ ਹਾਲਤ ਹੋ ਜਾਂਦੀ ਜਿਵੇਂ ਕਿਸੇ ਕੁੜੀ ਦੀ ਅਸ਼ਲੀਲ ਵੀਡੀਓ ਕਿਸੇ ਮੁੰਡੇ ਕੋਲ ਚੱਲ ਜੇ ਤੇ ਜੋ ਉਹਦੇ ਨਾਲ ਹੋਣੀ ਹੁੰਦੀ ਆ ਨਾ, ਉਹ ਫਿਰ ਉਹ ਜਾਣਦੀ ਆ ਜਾਂ ਉਹਦਾ ਰੱਬ ਜਾਣਦਾ। ਜਦੋਂ ਬੰਦਾ ਇੱਕ ਵਾਰ ਏਜੰਸੀਆਂ ਦੇ ਗਧੀ ਗੇੜ 'ਚ ਪੈਂਦਾ ਨਾ, ਫਿਰ ਉਹ ਬੰਦੇ ਨੂੰ ਲਟਕਾ ਕੇ ਰੱਖਦੀਆਂ ਸਾਰੀ ਉਮਰ। ਤੇ ਮੇਰਾ ਵੀਰ, ਖਿਆਲ ਨਾਲ ਚੱਲੀਂ ਇਹਨਾਂ ਬੰਦਿਆਂ ਨਾਲ, ਔਰ ਹੁਣ ਉਹ ਤੈਨੂੰ ਵਰਤ ਰਹੀਆਂ ਨੇ ਬਰਾੜਾ। ਮੈਂ ਖੁਦ ਇਸ ਗੱਲ ਦਾ ਚਸ਼ਮਦੀਦ ਗਵਾਹ ਵਾਂ, ਤੂੰ ਖੁਦ ਮੰਨਿਆ ਮੇਰੇ ਕੋਲ ਕਿ ਤੂੰ ਆਪਣਾ ਪਾਸਪੋਰਟ ਸਰੈਂਡਰ ਕਰਾਇਆ। ਤੇ ਮੈਂ ਇਸ ਗੱਲ ਨੂੰ ਬੜਾ ਚਿਰ ਇਸ ਮੁਗਾਲਤੇ ਦੇ ਵਿੱਚ ਰਿਹਾ, ਬੜਾ ਇਸ ਗਲਤਫਹਿਮੀ ਦੇ ਵਿੱਚ ਰਿਹਾ ਕਿ ਜਿਹੜੀਆਂ ਅਮਰੀਕਾ ਔਰ ਕੈਨੇਡਾ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ, ਇਹ ਭਾਰਤੀ ਏਜੰਸੀਆਂ ਨਹੀਂ ਕਰ ਸਕਦੀਆਂ। ਮੇਰਾ ਮੰਨਣਾ ਸੀ ਵੀ ਉਹ ਜਿੱਤਣ ਵਾਲੀ ਧਿਰ ਆ, ਕਿਉਂ ਐਸਾ ਕਰਨਗੇ ਨਾ। ਪਰ ਜਦੋਂ ਮੈਂ ਇਹ ਸਾਰਾ ਵਰਤਾਰਾ ਵੇਖਦਾ, ਜਦੋਂ ਮੈਂ ਇੱਕ ਤੇਰੇ ਵਰਗਾ ਕੁੱਤਾ ਬੰਦਾ, ਜਿਸ ਬੰਦੇ ਦਾ ਪਿਛੋਕੜ ਹੀ ਨਿੰਦਕਾਂ ਵਾਲਾ, ਜਿਸ ਬੰਦੇ ਦੀ ਗੱਗ ਵਰਗੇ ਬੰਦਿਆਂ ਨਾਲ ਯਾਰੀ ਰਹੀ, ਜਿਸ ਬੰਦੇ ਦੀ ਗੁਰਵਿੰਦਰ ਵਰਗੇ ਕਾਮਰੇਡਾਂ ਨਾਲ ਯਾਰੀ ਰਹੀ, ਜਿਹੜਾ ਬੰਦਾ ਖੁਦ ਉਸ ਗਰੁੱਪ ਦਾ ਹਿੱਸਾ ਰਿਹਾ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਬ੍ਰਾਹਮਣ ਦੀ ਗਟਰ ਗੰਗਾ ਚੋਂ ਨਿਕਲੇ ਦੱਸਦਾ ਰਿਹਾ, ਸਿੱਖਾਂ ਨੂੰ, ਗੁਰੂ ਕੇ ਪਿਆਰੇ ਸਿੱਖਾਂ ਨੂੰ ਘੋੜਿਆਂ ਦੀ ਲਿੱਦ ਖਾਣ ਵਾਲੇ ਦੱਸਦਾ ਰਿਹਾ, ਉਸ ਬੰਦੇ ਨੂੰ ਇੱਕਦਮ ਸਿੱਖੀ ਦਾ ਬੁਖਾਰ ਚੜ੍ਹ ਗਿਆ। ਉਹ ਬੰਦਾ ਇੱਕਦਮ ਸਿੱਖੀ ਦਾ ਵਕਾਲਤਨਾਮਾ ਲੈ ਕੇ ਤੁਰਿਆ ਫਿਰਦਾ, ਬੇਅਦਬੀਆਂ ਕਰਨ ਵਾਲਾ, ਔਰ ਉਹ ਜਿਸ ਦੀਆਂ ਬੇਅਦਬੀਆਂ ਉੱਤੇ ਸਭ ਤੋਂ ਖੁਸ਼ ਕੱਟੜਪੰਥੀ ਹਿੰਦੂ ਤਨਜ਼ੀਮਾਂ ਹੋ ਰਹੀਆਂ ਨੇ, ਜਿਸ ਤੇ ਸਭ ਤੋਂ ਵੱਧ ਖੁਸ਼ ਉਹ ਬੰਦੇ ਹੋ ਰਹੇ ਨੇ ਜਿਹੜੇ ਬੰਦੇ ਖੁਦ ਗੁਰੂ ਸਾਹਿਬਾਨ ਨੂੰ ਗਾਲੀ ਗਲੋਚ ਕਰਦੇ ਨੇ, ਹਿੰਦੂ ਕੱਟੜਵਾਦੀ ਜਿਹੜੇ ਬੰਦੇ ਨੇ। ਉਹ ਬੰਦੇ ਦਾ ਇੱਕਦਮ ਆਲ ਆਫ ਸਡਨ ਉਸ ਬੰਦੇ ਦਾ ਬਣ ਜਾਣਾ, ਉਹਨੂੰ ਕਹਿੰਦੇ ਕਿ ਸਿੱਖਾਂ ਦਾ ਵਕੀਲ ਬਣ ਜਾਣਾ ਔਰ ਬਣ ਕੇ ਇਸ ਲੜਾਈ ਨੂੰ ਇੱਕ ਨਵਾਂ ਰੁਖ ਦੇ ਦੇਣਾ, ਇਹਨੂੰ ਇੱਕ ਨਵੇਂ ਪਾਸੇ ਨੂੰ ਲੈ ਜਾਣਾ। ਔਰ ਉਹ ਬੰਦਾ ਖਾਸ ਕਰ ਜਿਸ ਬੰਦੇ ਨੇ ਆਪਣਾ ਪਾਸਪੋਰਟ ਸਰੈਂਡਰ ਕੀਤਾ ਹੋਇਆ ਭਾਰਤੀ ਏਜੰਸੀਆਂ ਕੋਲ, ਬਰਾੜਾ, ਤੂੰ ਖੁਦ ਇਹਦਾ ਹਿੱਸਾ। ਔਰ ਮੈਨੂੰ ਹੁਣ ਇਸ ਗੱਲ 'ਚ ਇਹ ਕਹਿਣ 'ਚ ਕੋਈ ਵੀ ਇਤਰਾਜ਼ ਨਹੀਂ ਕਿ ਜੇ ਤੇਰੇ ਜਿਸ ਤਰੀਕੇ ਨਾਲ ਤੂੰ ਸਰਗਰਮ ਹੈ, ਜਿਸ ਤਰੀਕੇ ਨਾਲ ਤੂੰ ਭਾਰਤੀ ਏਜੰਸੀਆਂ ਦਾ ਇਸ ਕੁੱਤੇ ਕੰਮ ਵਿੱਚ ਹੱਥ ਠੋਕਾ ਬਣਿਆ, ਹੋ ਸਕਦਾ ਤੇਰੀ ਕੋਈ ਨਾ ਕੋਈ ਕੜੀ ਭਾਈ ਨਿੱਝਰ ਵਰਗੇ ਬੰਦਿਆਂ ਦੇ ਕਤਲ ਨਾਲ ਵੀ ਜੁੜਦੀ ਹੋਵੇ, ਕਿਉਂਕਿ ਤੂੰ ਪਾਸਪੋਰਟ ਸਰੈਂਡਰ ਸਤੰਬਰ 'ਚ ਕਰਦਾ, ਠੀਕ 8 ਮਹੀਨੇ ਪਹਿਲਾਂ ਕੈਨੇਡਾ ਦੇ ਵਿੱਚ ਕਤਲਾਂ ਦਾ ਸਿਲਸਿਲਾ ਸ਼ੁਰੂ ਹੋਣ ਤੋਂ ਪਹਿਲਾਂ। ਤੂੰ ਵੀਡੀਓ ਜਿੰਨੀਆਂ ਮਰਜ਼ੀ ਬਣਾ ਕੇ ਪਾ ਲਈਂ, ਪਰ ਬਰਾੜਾ ਤੂੰ ਗੁਰੂ ਨਿੰਦਕ ਸਾਂ ਤੇ ਗੁਰੂ ਨਿੰਦਕ ਰਹਿਣਾ, ਤੇ ਅੱਜ ਦੀ ਤਰੀਕ ਦੇ ਵਿੱਚ ਤੂੰ ਭਾਰਤੀ ਏਜੰਸੀਆਂ ਦਾ ਹੱਥ ਠੋਕਾ ਵੀ ਆਂ ਪੂਰੀ ਤਰ੍ਹਾਂ। ਬਰਾੜਾਂ ਵਿੱਚ ਦੋ ਤਰ੍ਹਾਂ ਦੇ ਬੰਦੇ ਹੋਏ ਨੇ, ਇੱਕ ਤੇ ਬਾਬੇ ਦਾਨ ਸਿੰਘ ਬਰਾੜ ਵਰਗੇ ਬੰਦੇ ਸੀ ਜਿਹੜੇ ਜੰਗਾਂ ਦੀਆਂ ਮੂਹਰਲੀਆਂ ਸਫਾਂ ਵਿੱਚ ਜਨੌਰਾਂ ਵਾਂਗ ਲੜੇ, ਤੇ ਦੂਸਰੇ ਪਾਸੇ ਬਰਾੜਾ ਉਹ ਬਰਾੜ ਵੀ ਸਨ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਨੂੰ 1 ਰੁਪਈਆ ਰੋਜ਼ ਤੇ ਘੋੜਸਵਾਰ ਦਿੱਤਾ ਸੀ, ਜਿਨ੍ਹਾਂ ਨੇ ਗੁਰੂ ਸਾਹਿਬਾਨ ਦੇ ਘੋੜੇ ਦੀਆਂ ਵਾਗਾਂ ਵੀ ਦਸਮ ਪਾਤਸ਼ਾਹ ਦੀਆਂ ਫੜੀਆਂ ਕਿ ਓਨਾ ਚਿਰ ਜਾਣ ਨਹੀਂ ਦੇਣਾ ਜਿੰਨਾ ਚਿਰ ਸਾਡੀ ਰਕਮ ਨਹੀਂ ਪੂਰੀ ਕਰਦੇ। ਤੂੰ ਬਰਾੜਾ ਬਾਬੇ ਦਾਨ ਸਿੰਘ ਬਰਾੜ ਹੋਣਾਂ ਦਾ ਖੂਨ ਨਹੀਂ, ਤੂੰ ਖਾਨੇ ਬਰਾੜ ਹੋਣਾਂ ਦਾ ਲਹੂ ਆ, ਜਿਸ ਖਾਨੇ ਬਰਾੜ ਵਰਗਿਆਂ ਨੇ ਗੁਰੂ ਪਾਤਸ਼ਾਹ ਨੂੰ 4 ਛੰਨੇ ਪਾਣੀ ਦੇ ਮੋਹਰਾਂ ਲੈ ਕੇ ਵੇਚੇ ਸੀਗੇ। ਮੈਂ ਬਹੁਤ ਘੱਟ ਲੋਕਾਂ ਵਾਸਤੇ ਲਫ਼ਜ਼ ਵਰਤਿਆ, ਪਰ ਬਰਾੜਾ ਤੂੰ ਸੱਚੀਓ ਹੀ ਜੈਨੇਟਿਕ ਗਾਰਬੇਜ ਆ, ਤੂੰ ਸੱਚੀਓ ਹੀ ਬਾਇਓਲੋਜੀਕਲ ਵੇਸਟ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਟੋਨੀ ਸਿੰਘ ਬੱਲ। ਦੋਸਤੋ, ਸੋਸ਼ਲ ਮੀਡੀਆ ਉੱਪਰ ਕੋਈ ਪਿਛਲੇ 6 ਮਹੀਨੇ ਤੋਂ ਜਿਹੜਾ ਸਿੱਖ ਮੁਸਲਿਮ ਕਲੇਸ਼ ਚੱਲ ਰਿਹਾ, ਖਾਸ ਕਰ ਟਿਕਟਾਕ ਉੱਪਰ, ਉਹਦੇ ਸੰਬੰਧ ਵਿੱਚ ਆਪਣੀ ਕੁਝ ਮਸਲਿਆਂ ਉੱਪਰ ਰਾਏ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਜਿੰਨਾ ਕਿ ਇਸ ਵਰਤਾਰੇ ਨੂੰ ਮੈਂ ਸਮਝ ਸਕਿਆ, ਜਿੰਨਾ ਕਿ ਇਹ ਮੇਰੀ ਪਕੜ ਵਿੱਚ ਆਇਆ। ਕੋਈ 4 ਕੁ ਮਹੀਨੇ ਪਹਿਲਾਂ ਕੁਝ ਦੋਸਤਾਂ ਵੱਲੋਂ 4-5 ਮਹੀਨੇ ਪਹਿਲਾਂ ਮੈਨੂੰ ਅਪਰੋਚ ਕੀਤਾ, ਦਬਾਅ ਪਾਇਆ ਗਿਆ ਕਿ ਮੈਂ ਇਸ ਮਾਮਲੇ ਵਿੱਚ ਦਖਲ ਦੇਵਾਂ। ਔਰ ਮੈਂ ਉਹਨਾਂ ਨੇ ਕੁਛ ਕੁ ਨੇ ਕਿਹਾ ਕਿ ਜਿਹੜੀ ਦੂਸਰੀ ਧਿਰ ਆ, ਦੂਸਰੇ ਪਾਸੇ ਜਿਹੜੇ ਬੰਦੇ ਸਰਗਰਮ ਨੇ ਪਾਕਿਸਤਾਨੀ ਭਾਈਆਂ ਵੱਲੋਂ, ਉਹਨਾਂ ਦਾ ਫੋਨ ਨੰਬਰ ਦਿੰਦੇ ਆ, ਤੂੰ ਉਹਨਾਂ ਨਾਲ ਗੱਲ ਕਰ। ਮੈਂ ਕਿਹਾ ਮੈਂ ਉਹਨਾਂ ਨਾਲ ਗੱਲ ਤੇ ਨਹੀਂ ਕਰ ਸਕਦਾ, ਉਹ ਬੇਗਾਨੇ ਬੰਦੇ ਨੇ, ਪਤਾ ਨਹੀਂ ਮੇਰੀ ਗੱਲ ਮੰਨਦੇ ਜਾਂ ਨਹੀਂ ਮੰਨਦੇ, ਪਰ ਜਿਹੜੀ ਆਪਣੀ ਧਿਰ ਵੱਲੋਂ ਬੰਦੇ ਨੇ ਇਹਨਾਂ ਦੀ ਮੈਂ ਮਿੰਨਤ ਕਰਕੇ ਵੇਖ ਸਕਦਾ। ਤੇ ਇੱਧਰ ਆਪਣੇ ਵਾਲੀ ਧਿਰ ਚੋਂ ਇੱਕ ਤੇ ਵੀਰਾ ਸਿੰਘ ਗਿੱਲ ਨਾਂ ਦੀ ਆਈਡੀ ਆ, ਇੱਕ ਉਹ ਭਾਊ ਕੁਲਦੀਪ ਸਿੰਘ ਆ ਕੇਡੀ ਨਾਂ ਦੀ ਉਹਦੀ ਆਈਡੀ ਆ, ਇੱਕ ਮੇਰਾ ਪੁਰਾਣਾ ਕਿਸੇ ਸਮੇਂ ਵਿੱਚ ਜਾਣਕਾਰ ਰਿਹਾ ਸੁਖਵੰਤ ਬਰਾੜ, ਬਰਾੜ 88, ਔਰ ਇੱਕ ਮਾਲਵਾ, ਪੰਜ ਚਾਰ ਬੰਦੇ ਹੋਰ ਨੇ ਇੱਧਰੋਂ। ਦੂਸਰੇ ਪਾਸਿਓਂ ਪਾਕਿਸਤਾਨੀ ਭਾਈਆਂ ਵੱਲੋਂ ਇੱਕ ਗੋਂਦਲਾ ਭਰਾ ਕੋਈ ਤੇ ਉਹਦੀ ਟੀਮ ਆ ਨਾਲ ਉੱਧਰੋਂ, ਉਹ ਬੰਦੇ ਸਰਗਰਮ ਨੇ। ਔਰ ਦੋਵਾਂ ਬੰਦਿਆਂ ਨੇ ਦੁਵੱਲਿਓਂ ਦੋਵਾਂ ਪਾਸਿਆਂ ਤੋਂ ਕੁਰਾਨੇ ਹਕੀਮ ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੀ ਰੱਜ ਕੇ ਬੇਹੁਰਮਤੀ ਕੀਤੀ ਹੈ, ਬੇਅਦਬੀ ਕੀਤੀ ਹੈ ਦੋਵਾਂ ਪਾਸਿਆਂ ਤੋਂ। ਮੁਹੰਮਦ ਅਰਬੀ ਵਰਗੇ ਖੂਬਸੂਰਤ ਇਨਸਾਨ, ਗੁਰੂ ਸਾਹਿਬਾਨਾਂ ਦੀ ਸ਼ਾਨ ਦੇ ਵਿੱਚ ਪਤਾ ਨਹੀਂ ਕਿੰਨਾ ਕੁਝ ਗੰਦ ਬਕਿਆ ਗਿਆ ਦੋਵਾਂ ਧਿਰਾਂ ਵੱਲੋਂ ਹੀ। ਮੈਂ ਇਹਨਾਂ ਬੰਦਿਆਂ ਨੂੰ ਜਾ ਕੇ ਉੱਥੇ ਦਰਖਾਸਤ ਕੀਤੀ, ਇਹਨਾਂ ਨੂੰ ਇਲਤਜਾ ਕੀਤੀ ਆਪਣੇ ਬੰਦਿਆਂ ਨੂੰ 5 ਕੁ ਮਹੀਨੇ ਪਹਿਲਾਂ। ਔਰ ਮੈਂ ਇਹ ਗੱਲ ਇੱਥੇ ਕਲੀਅਰ ਕਰ ਦੇਣੀ ਚਾਹੁੰਦਾ ਕਿ ਬਹਿਸੀਅਤ ਸਿੱਖ ਮੈਨੂੰ ਇਹ ਗੱਲ ਕਹਿਣ ਵਿੱਚ ਕੋਈ ਵੀ ਹਿਚਕਿਚਾਹਟ ਨਹੀਂ ਹੈ ਕਿ ਜਿਹੜਾ ਇਸਲਾਮ ਹੈ ਇੱਕ ਬੜਾ ਖੂਬਸੂਰਤ ਮਜ਼ਹਬ ਹੈ, ਇਸਲਾਮ ਦੀਆਂ ਜਿਹੜੀਆਂ ਤਾਲੀਮਾਤ ਨੇ, ਉਹਨਾਂ ਔਰ ਮੁਸਲਮ, ਮੁਸਲਮ ਔਰ ਇਸਲਾਮ ਦੋ ਅਲੱਗ-ਅਲੱਗ ਚੀਜ਼ਾਂ ਨੇ। ਔਰ ਬਹੁਤਾਤ ਕੇਸਾਂ ਦੇ ਵਿੱਚ ਗੰਦ ਮੁਸਲਮਾਨ ਪਾਉਂਦਾ ਤੇ ਬਦਨਾਮ ਇਸਲਾਮ ਹੋ ਜਾਂਦਾ। ਗਰੂਮਿੰਗ ਦੇ ਕੇਸਾਂ ਵਿੱਚ ਵੀ ਇਹੀ ਕੁਝ ਹੋ ਰਿਹਾ। ਜਿਹੜੀ ਗਰੂਮਿੰਗ ਹੈ, ਜਿਹੜਾ ਲਵ ਜਿਹਾਦ ਹੈ, ਇਹ ਇਸਲਾਮ ਦੀ ਕਿਸੇ ਵੀ ਤਾਲੀਮਾਤ ਦਾ ਹਿੱਸਾ ਨਹੀਂ ਹੈ। ਮੁਹੰਮਦ ਅਰਬੀ ਦਾ ਆਪਣੇ ਮੋਮਨ ਨੂੰ ਹਦਾਇਤ ਹੈ ਸਖਤ ਕਿ ਜਦੋਂ ਗੈਰ ਮਹਿਰਮ ਔਰਤਾਂ, ਜਦੋਂ ਪਰਾਈਆਂ ਔਰਤਾਂ, ਬੇਗਾਨੀਆਂ ਇਸਤਰੀਆਂ ਨਾਲ ਜੇ ਗੱਲ ਵੀ ਕਰਨੀ ਹੈ ਤਾਂ ਉਹਨਾਂ ਨੂੰ ਅੱਖ ਭਰ ਕੇ ਵੇਖਣਾ ਨਹੀਂ ਹੈ, ਉਹਨਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਨੀ, ਨੀਵੀਂ ਪਾ ਕੇ, ਨਜ਼ਰ ਝੁਕਾ ਕੇ ਗੱਲ ਕਰਨੀ ਹੈ ਮੁਸਲਮਾਨ ਨੇ। ਕਿਸੇ ਦੀ ਬੱਚੀ ਨੂੰ ਪਿੱਛਾ ਕਰਨਾ, ਉਹਨੂੰ ਤੰਗ ਕਰਨਾ, ਉਹਨੂੰ ਵਰਗਲਾਉਣਾ, ਉਹਦੇ ਨਾਲ ਝੂਠ ਫਰੇਬਕਾਰੀ ਕਰਕੇ ਉਹ ਆਪਣਾ ਧਰਮ ਕੋਈ ਹੋਰ ਬਦਲ ਕੇ ਦੱਸ ਕੇ ਉਹਦੇ ਨਾਲ ਵਿਆਹ ਕਰਾਉਣਾ, ਇਹ ਕੁੱਤੇ ਬੰਦਿਆਂ ਦਾ ਕੰਮ ਹੋ ਸਕਦਾ। ਇਹ ਦੀਨੇ ਇਸਲਾਮ ਦੀ ਇਹ ਸਿੱਖਿਆ ਨਹੀਂ ਹੈ। ਕਮ ਸੇ ਕਮ ਜਿੰਨਾ ਕੁ ਮੈਂ ਇਸਲਾਮ ਨੂੰ ਪੜ੍ਹਿਆ ਔਰ ਸਮਝ ਸਕਿਆ, ਮੈਂ ਤਾਂ ਕਿਤੇ ਇਹ ਵੇਖੀ ਨਹੀਂ। ਔਰ ਇਹ ਜਿਹੜਾ ਗਰੂਮਿੰਗ ਦਾ ਜਿਹੜਾ ਵਰਤਾਰਾ, ਇਹਨੂੰ ਸਮਝਣ ਵਾਸਤੇ ਇੱਕ ਮੈਂ ਤੁਹਾਨੂੰ ਆਪਣੇ ਪੰਜਾਬ ਵਿਚਲੇ ਵਰਤਾਰੇ ਦੀ ਇੱਕ ਮਿਸਾਲ ਦੇਣੀ ਚਾਹਾਂਗਾ। ਭਾਰਤ ਦੇ ਬਾਹਰਲੇ ਸੂਬਿਆਂ ਵਿੱਚ ਵਸਣ ਵਾਲਾ ਜਿਹੜਾ ਹਿੰਦੂ ਹੈ, ਉਸ ਨੂੰ ਸਿੱਖਾਂ ਦੀ ਵੱਖਰੀ ਹੋਂਦ ਜਾਂ ਸਿੱਖਾਂ ਦੇ ਵੱਖਰੀ ਕੌਮ ਹੋਣ ਨਾਲ ਕੋਈ ਵੀ ਬਹੁਤਾਤ ਨੂੰ ਕੋਈ ਪਰੇਸ਼ਾਨੀ ਨਹੀਂ ਹੈ। ਪੰਜਾਬ ਵਿੱਚ ਵਸਣ ਵਾਲੇ ਹਿੰਦੂ ਭਾਈਚਾਰੇ ਵਿੱਚੋਂ ਇੱਕ ਵੱਡਾ ਹਿੱਸਾ ਹੈ ਜਿਹੜਾ ਇਹ ਸੂਲ ਉਹਨੂੰ ਹੀ ਉੱਠਦਾ ਹੈ। ਮੈਂ ਬਹੁਤ ਸਾਰੇ ਬੰਦਿਆਂ ਨੂੰ ਜਾਣਦਾ ਨਿੱਜੀ ਤੌਰ ਤੇ, ਪੰਜਾਬ ਵਾਲੇ ਹਿੰਦੂ ਵੀਰਾਂ ਨੂੰ, ਜਿਨ੍ਹਾਂ ਦਾ ਸਾਰਾ ਦਿਨ ਜ਼ੋਰ ਲੱਗਾ ਰਹਿੰਦਾ ਹੈ ਸਿੱਖਾਂ ਨੂੰ ਹਿੰਦੂ ਸਾਬਤ ਕਰਨ ਵਾਸਤੇ ਹੀ, ਸਾਰਾ ਦਿਨ ਉਹ ਤਤਪਰ ਰਹਿੰਦੇ ਨੇ। ਇਹ ਵਰਤਾਰਾ ਬਾਹਰਲੇ ਸੂਬਿਆਂ 'ਚ ਤੁਹਾਨੂੰ ਬਹੁਤ ਘੱਟ ਮਿਲਦਾ ਵੇਖਣ ਨੂੰ। ਔਰ ਜਿੱਥੋਂ ਤੱਕ ਗਰੂਮਿੰਗ ਦਾ ਮਾਮਲਾ ਹੈ, ਅਰਬ ਦਾ ਮੁਸਲਮਾਨ, ਜਾਰਡਨ ਦਾ ਮੁਸਲਮਾਨ, ਅਫਰੀਕਨ, ਤੁਰਕ ਮੁਸਲਮਾਨ, ਈਰਾਨ, ਇਰਾਕ, ਅਫਗਾਨਿਸਤਾਨ ਦਾ ਜਿਹੜਾ ਮੁਸਲਮਾਨ ਹੈ, ਉਹ ਤੁਹਾਨੂੰ ਕਦੇ ਵੀ ਨਹੀਂ ਮਿਲੇਗਾ ਸਾਡੀਆਂ ਬੱਚੀਆਂ ਨੂੰ ਵਰਗਲਾਉਂਦਾ, ਉਹਨਾਂ ਨੂੰ ਗੁੰਮਰਾਹ ਕਰਕੇ ਇਹੋ ਜਿਹੇ ਕੰਮ ਕਰਦਾ। ਇਸ ਕੰਮ ਵਿੱਚ 99.9.9% ਜਿਹੜੇ ਨੇ ਉਹ ਪਾਕਿਸਤਾਨੀ ਮੁਸਲਮਾਨ ਨੇ, ਖਾਸ ਕਰ ਪੰਜਾਬੀ ਜਿਹੜੇ ਮੁਸਲਮਾਨ ਨੇ, ਜਿਹੜੇ ਇਹ ਕੁੱਤਾ ਕੰਮ ਕਰਦੇ ਨੇ। ਜਿਵੇਂ ਪੰਜਾਬੀ ਹਿੰਦੂ ਦਾ ਇੱਕ ਵਿਚਲਾ ਇੱਕ ਵਰਗ ਸਿੱਖਾਂ ਨਾਲ ਖੁੰਦਕ ਰੱਖਦਾ ਹੈ, ਇਸੇ ਤਰ੍ਹਾਂ ਹੀ ਜਿਹੜਾ ਪਾਕਿਸਤਾਨੀ ਜਿਹੜਾ ਪੰਜਾਬੀ ਹੈ, ਉਹਦੇ ਵਿੱਚ ਜਿਹੜਾ ਮੁਸਲਮਾਨ ਦਾ ਇੱਕ ਵਰਗ ਮੁਸਲਮਾਨਾਂ ਦੇ ਵਿੱਚੋਂ ਸਿੱਖਾਂ ਨਾਲ ਖੁੰਦਕ ਰੱਖਦਾ, ਜਿਹੜਾ ਇਹਨਾਂ ਕਾਰਵਾਈਆਂ ਨੂੰ ਅੰਜਾਮ ਦਿੰਦਾ। ਪਰ ਜਿਹੜੀਆਂ ਸਾਡੇ ਬੰਦੇ ਜਿਹੜੇ ਨੇ, ਉਹ ਗਾਲਾਂ ਇਸਲਾਮ ਨੂੰ ਔਰ ਇਸਲਾਮ ਦੇ ਪੈਗੰਬਰ ਨੂੰ ਕੱਢਦੇ ਨੇ, ਜਿਨ੍ਹਾਂ ਦਾ ਕੋਈ ਇਹਦੇ ਨਾਲ ਕੋਈ ਲੈਣ ਦੇਣ ਦਾ ਵੀ ਕੋਈ ਦੂਰ ਨੇੜੇ ਦਾ ਵੀ ਕੋਈ ਵਾਹ ਵਾਸਤਾ ਨਹੀਂ। ਹੁਣ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜਿਹੜੀਆਂ ਆਸਟ੍ਰੇਲੀਆ ਦੇ ਵਿੱਚ ਬੇਹੁਰਮਤੀਆਂ ਹੋਈਆਂ, ਖਾਸ ਕਰਕੇ ਜਦੋਂ ਉੱਥੇ ਗੁਰਬਾਣੀ ਦੀ ਸੁੰਦਰ ਗੁਟਕੇ ਦੀ ਬੇਅਦਬੀ ਕੀਤੀ ਗਈ, ਟਾਇਲਟ ਦੇ ਵਿੱਚ ਸੁੱਟੇ ਗਏ ਅੰਗ ਗੁਰਬਾਣੀ ਦੇ ਪਾੜ ਕੇ, ਉਸ ਤੋਂ ਬਾਅਦ ਫਿਰ ਮੇਰੇ ਤੇ ਜਿਹੜੇ ਦੋਸਤਾਂ ਨੇ ਦਬਾਅ ਪਾਇਆ। ਮੇਰਾ ਇੱਕ ਵੱਡੇ ਭਰਾਵਾਂ ਵਰਗਾ 14-15 ਸਾਲ ਵੱਡਾ ਬੰਦਾ, ਉਹ ਤਾਂ ਰੋ ਹੀ ਪਿਆ ਫੋਨ ਤੇ, ਪਰੇਸ਼ਾਨ ਇੰਨਾ ਸੀ ਕਿ ਇਹ ਜਿਹੜੀ ਦੋਵਾਂ ਪਾਸਿਆਂ ਤੋਂ ਹੀ ਜਿਹੜੇ ਕੁਰਾਨ ਨੂੰ ਮੰਨਣ ਵਾਲੇ ਨੇ, ਗੁਰਬਾਣੀ ਨੂੰ ਮੰਨਣ ਵਾਲੇ ਲੋਕ ਨੇ, ਉਹਨਾਂ ਲੋਕਾਂ ਦੀ ਦਿਲ ਆਜ਼ਾਰੀ ਹੋਈ ਇਹਨਾਂ ਬੇਅਦਬੀਆਂ ਤੋਂ। ਸੋ ਮੈਨੂੰ ਹੁਕਮ ਹੋਇਆ ਵੱਡੇ ਭਰਾਵਾਂ ਦਾ, ਮੈਂ ਖੁਦ ਵੀ ਪਰੇਸ਼ਾਨ ਸੀ ਇਸ ਵਰਤਾਰੇ ਨੂੰ ਲੈ ਕੇ, ਤੇ ਮੈਂ ਜਿਹੜੇ ਪਾਕਿਸਤਾਨੀ ਭਰਾ ਸੀ ਉਹਨਾਂ ਦੇ ਮੈਂ ਗਿਆ ਜਾ ਕੇ, ਉਹਨਾਂ ਨੇ ਮੇਰੀ ਗੱਲ ਨੂੰ ਸੁਣਿਆ ਵੀ ਬੜੀ ਬੜੀ ਚੰਗੀ ਤਰ੍ਹਾਂ, ਤੇ ਮੇਰੀ ਉਹਨਾਂ ਨਾਲ ਵੀ ਇਹੋ ਹੀ ਗੱਲ ਹੋਈ ਵੀ ਵੇਖੋ, ਨਾ ਤੇ ਇਹ ਤੁਹਾਡੇ ਦੀਨ ਦੀ ਤਾਲੀਮਾਤ ਹੈ ਇਹੋ ਜਿਹੀ, ਪਰ ਜਿੱਥੋਂ ਤੱਕ ਜਿਹੜੀ ਗਰੂਮਿੰਗ ਹੈ, ਤੁਸੀਂ ਕਹਿੰਦੇ ਹੋ ਹੋਈ ਨਹੀਂ, ਤੇ ਦੂਸਰੀ ਧਿਰ ਕਹਿੰਦੀ ਹੈ ਵੀ ਗਰੂਮਿੰਗ ਹੋਈਆਂ ਨੇ ਜ਼ਮੀਨੀ। ਮੈਂ ਇਸ ਗੱਲ ਦੀ ਗਵਾਹੀ ਦੇ ਸਕਦਾ, ਮੇਰੇ ਦੋਸਤ ਦੀ ਬੱਚੀ ਦੀ ਗਰੂਮਿੰਗ ਹੋਈ ਹੈ ਤੇ ਮੈਂ ਇਸ ਗੱਲ ਦਾ ਗਵਾਹ ਹਾਂ ਕਿ ਇਹ ਹੁੰਦੀਆਂ ਨੇ। ਪਰ ਇਸ ਤਰ੍ਹਾਂ ਗਾਲੀ ਗਲੋਚ ਕਰਕੇ, ਇੱਕ ਦੂਸਰੇ ਦੇ ਧਰਮ ਦੀਆਂ ਮੁਕੱਦਸ ਕਿਤਾਬਾਂ ਦੀ ਤੋਹੀਨ ਕਰਕੇ, ਅੱਲਾ ਦੇ, ਰੱਬ ਦੇ ਪੈਗੰਬਰਾਂ ਨੂੰ, ਗੁਰੂ ਸਾਹਿਬਾਨ ਦੀ ਸ਼ਾਨ ਵਿੱਚ ਗੁਸਤਾਖੀਆਂ ਕਰਕੇ ਮਸਲਾ ਕਿਸੇ ਹੱਲ ਤੱਕ ਕਿਸੇ ਪਾਸੇ ਲੱਗਣਾ ਨਹੀਂ। 6 ਮਹੀਨੇ 'ਚ ਲੱਗ ਜਾਣਾ ਚਾਹੀਦਾ ਸੀ ਜਿਸ ਤਰ੍ਹਾਂ ਹੁੰਦਾ। ਕਿਉਂ ਨਾ ਹੋਵੇ ਵੀ ਤੁਸੀਂ ਆਪਣੇ ਵੱਲੋਂ ਸਾਨੂੰ ਪੰਜ ਮੁਹੱਜ਼ਬ ਮੁਸਲਮ ਭਰਾ ਦੇ ਦਿਓ ਤੇ ਅਸੀਂ ਤੁਹਾਨੂੰ ਆਪਣੇ ਵੱਲੋਂ ਪੰਜ ਮੁਹੱਜ਼ਬ ਸਿੱਖ ਜਾਂ ਮੋਤਬਰ ਸਿੱਖ ਬੰਦੇ ਦੇ ਦਿੰਦੇ ਹਾਂ। ਇਹ 10 ਬੰਦੇ ਰਲ ਕੇ ਇੱਕ ਸਾਂਝੀ ਕਮੇਟੀ ਬਣਾ ਲੈਣ, ਇੱਕ ਭਾਈਚਾਰਕ ਕਮੇਟੀ ਬਣਾ ਕੇ, ਇੱਕ ਕਮਿਊਨਿਟੀ ਬੇਸਡ ਕਮਿਸ਼ਨ ਬਣਾ ਕੇ ਇਹ ਜਿਹੜੇ ਗਰੂਮਿੰਗ ਦੀਆਂ ਜਿੰਨੀਆਂ ਵੀ ਵਾਰਦਾਤਾਂ ਨੇ, ਇਹਨਾਂ ਦੀ ਗਹਿਰਾਈ 'ਚ ਜਾ ਕੇ ਤਹਿਕੀਕਾਤ ਕਰਨ, ਇਹਨਾਂ ਦੀ ਪੜਚੋਲ ਕਰਨ। ਔਰ ਜੇ ਅਸੀਂ ਭਵਿੱਖ ਵਿੱਚ ਕਿਸੇ ਭੂਤਕਾਲ ਦੀਆਂ ਘਟਨਾਵਾਂ 'ਚ ਅਸੀਂ ਕਿਸੇ ਸਿੱਟੇ ਤੇ ਨਹੀਂ ਪਹੁੰਚ ਸਕਦੇ, ਤਾਂ ਵੀ ਜੇ ਭਵਿੱਖ ਵਿੱਚ ਕੋਈ ਇਹੋ ਜਿਹੀ ਕੋਈ ਘਟਨਾ ਕੋਈ ਵਾਪਰਦੀ ਆ, ਚਾਹੇ ਲੜਕੀ ਮੁਸਲਮਾਨ ਭਾਈਚਾਰੇ 'ਚ ਹੋਵੇ, ਚਾਹੇ ਸਿੱਖ ਭਾਈਚਾਰੇ 'ਚ ਹੋਵੇ, ਇਹਦਾ ਕੋਈ ਸਾਂਝਾ ਹੱਲ ਕੱਢਿਆ ਜਾ ਸਕੇ, ਤਾਂ ਕਿ ਆਹ ਜਿਹੜੀ ਤੋਹੀਨ ਹੋ ਰਹੀ ਹੈ ਗੁਰੂ ਸਾਹਿਬਾਨ ਔਰ ਪੈਗੰਬਰਾਂ ਦੀ ਦੋਵਾਂ ਪਾਸਿਆਂ ਤੋਂ, ਇਹ ਅੱਗੇ ਤੋਂ ਦੁਬਾਰਾ ਕਦੇ ਇਹੋ ਜਿਹਾ ਵਰਤਾਰਾ ਦੁਬਾਰਾ ਤੋਂ ਕਦੇ ਨਾ ਵਾਪਰੇ। ਉਹਨਾਂ ਨੇ ਮੇਰੀ ਗੱਲ ਨੂੰ ਸਰਾਹਿਆ ਵੀ ਬਹੁਤ। ਜਿਹੜਾ ਉੱਧਰੋਂ ਦੂਸਰੇ ਪਾਸੇ ਉਹਨਾਂ ਦਾ ਬੰਦਾ ਸੀਗਾ, ਗੋਂਦਲ ਵੀਰ, ਉਹਨੇ ਤਾਂ ਇੱਥੋਂ ਤੱਕ ਆਖਿਆ ਕਿ ਇਹ ਜਿਹੜਾ ਸਿੱਖ ਆਇਆ ਹੈ ਅੱਜ ਸਾਡੇ ਨਾਲ ਗੱਲ ਕਰਨ ਟੋਨੀ ਬੱਲ, ਇਹ ਲੱਖਾਂ ਦੇ ਵਿੱਚੋਂ ਇੱਕ ਹੈ। ਔਰ ਇਹ ਵੀ ਆਖਿਆ ਕਿ ਜੇ ਇਹੋ ਜਿਹੇ ਬੰਦੇ ਕਾਸ਼ ਸਾਨੂੰ ਪਹਿਲਾਂ ਮਿਲੇ ਹੁੰਦੇ ਤੇ ਗੱਲ ਇੱਥੋਂ ਤੱਕ ਜਾਂਦੀ ਨਾ। ਇਹ ਨਹੀਂ, ਉਹਦੇ ਤੋਂ ਇੱਕ ਦੋ ਦਿਨ ਬਾਅਦ ਵਾਲੀਆਂ ਵੀ ਜਿਹੜੀਆਂ ਲਾਈਵਾਂ ਨੇ, ਉਹਦੇ ਵਿੱਚ ਵੀ ਉਹ ਵੀਰ ਆਖਦਾ ਰਿਹਾ ਲੋਕਾਂ ਨੂੰ ਵੀ ਤੁਹਾਡੇ ਕੋਲ ਟੋਨੀ ਬੱਲ ਵਰਗੇ ਬੰਦੇ ਹੈਗੇ ਨੇ, ਉਹਨਾਂ ਬੰਦਿਆਂ ਨੂੰ ਲੈ ਆਓ, ਅਸੀਂ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ। ਪਰ ਕਿਉਂਕਿ ਇਹ ਗੱਲ ਕੋਈ 600-700 ਬੰਦੇ ਦੇ ਸਾਹਮਣੇ ਹੋਈ ਸੀ ਜਿਹੜੀ ਮੈਂ ਅਰਜ਼ ਕੀਤੀ ਸੀ ਉਹਨਾਂ ਨੂੰ, ਇਹਨੂੰ ਉਹਨਾਂ ਧਿਰਾਂ ਨੇ ਵੀ ਸੁਣਿਆ ਜਿਹੜੀਆਂ ਧਿਰਾਂ ਇਸ ਸਾਰੇ ਵਰਤਾਰੇ ਦੇ ਪਿੱਛੇ ਨੇ, ਜਿਨ੍ਹਾਂ ਦੇ ਹੱਥ 'ਚ ਰਿਮੋਟ ਕੰਟਰੋਲ ਹੈ ਇਹ ਸਾਰੇ ਕਲੇਸ਼ ਦਾ, ਜਿਹੜੀਆਂ ਕਿਸੇ ਰੂਪ ਵਿੱਚ ਚਾਹੁੰਦੀਆਂ ਨਹੀਂ ਸਨ ਕਿ ਇੱਥੇ ਇਹ ਗੱਲ ਠੰਡੀ ਪਵੇ। ਜ਼ਾਹਰ ਹੈ ਕਿ ਉਹਨਾਂ ਨੂੰ ਮੈਂ ਬੁਰਾ ਲੱਗਾ ਹੋਵੇਗਾ ਕਿ ਆਹ ਬੰਦਾ ਕਿਹੜੇ ਪਾਸਿਓਂ ਆ ਗਿਆ, ਇਹਨੇ ਤੇ ਬਲਦੀ ਅੱਗ ਤੇ ਪਾਣੀ ਪਾਤਾ, ਇਹਨੇ ਤੇ ਸਾਡੇ ਮਿੱਟੀ ਪਾਤੀ ਸਾਰੇ ਕੰਮ ਤੇ ਹੀ। ਅਸੀਂ ਤਾਂ ਹੋਰ ਕਿਸੇ ਪਾਸੇ ਲਿਜਾ ਰਹੇ ਸਾਂ ਗੱਲ ਨੂੰ, ਤਾਂ ਇਹ ਤਾਂ ਜਿਹੜੀ ਮੁਸ਼ਕਲ ਆ ਉਹਦਾ ਹੱਲ ਦੱਸ ਕੇ ਤੇ ਦੋਵਾਂ ਪਾਸੇ ਤੋਂ ਸੁਲ੍ਹਾ ਕਰਾ ਰਿਹਾ ਇਹ ਬੰਦਾ। ਉਹਨਾਂ ਬੰਦਿਆਂ ਨੇ, ਬਹੁਤ ਸਾਰੇ ਸ਼ਾਇਦ ਉਹਨਾਂ ਦੇ ਵਿੱਚੋਂ ਖਾਲਿਸਤਾਨੀ ਲਬਾਦੇ ਵਿੱਚ ਵੀ ਵਿਚਰਦੇ ਹੋਣ, ਪਰ ਉਹ ਜਿਹੜੀਆਂ ਵੀ ਧਿਰਾਂ ਸੀ, ਉਹਨਾਂ ਧਿਰਾਂ ਨੇ ਉਹਨਾਂ ਬੰਦਿਆਂ ਤੱਕ ਅਪਰੋਚ ਕਰਕੇ ਮੇਰੀਆਂ ਜਿਹੜੀਆਂ ਪੁਰਾਣੀਆਂ ਪੋਸਟਾਂ ਸੀ ਫੇਸਬੁੱਕ ਉੱਪਰ, ਉਹਨਾਂ ਪੋਸਟਾਂ ਨੂੰ ਆਧਾਰ ਬਣਾ ਕੇ, ਜਿਹੜੀ ਗੂਗਲ ਦੀ ਅੱਧੋ ਅੱਧ ਸੁਆਹ ਵਾਲੀ ਜਿਹੜੀ ਟਰਾਂਸਲੇਸ਼ਨ ਸੀ, ਜਿਨ੍ਹਾਂ ਪੋਸਟਾਂ ਦੇ ਵਿੱਚ ਮੈਂ ਇਸਲਾਮਾਬਾਦ ਔਰ ਪਾਕਿਸਤਾਨ ਦੀ ਜਿਹੜੀ ਵਿਦੇਸ਼ ਨੀਤੀ ਆ ਉਹਦੀ ਆਲੋਚਨਾ ਕੀਤੀ ਸੀ, ਉਹਦੀ ਤਨਕੀਦ ਕੀਤੀ ਸੀ, ਉਹਨਾਂ ਨੂੰ ਇਸਲਾਮ ਵਿਰੋਧੀ ਦੱਸ ਦਿੱਤਾ। ਔਰ ਸੁਖਵੰਤ ਬਰਾੜ ਦੀ ਮੇਰੇ ਨਾਲ ਇੱਕ 2.5-3 ਸਾਲ ਪੁਰਾਣੀ ਫੋਟੋ ਸੀ, ਉਸ ਫੋਟੋ ਨੂੰ ਆਧਾਰ ਬਣਾ ਕੇ ਕਿ ਇਹ ਤਾਂ ਬੰਦਾ ਵੇਖੋ ਯਾਰ, ਇਹ ਤੇ ਇਕੱਠੇ ਬੈਠਦੇ ਉੱਠਦੇ ਆ, ਇਹ ਬੰਦਾ ਉਹਨਾਂ ਦਾ ਹੀ ਬੰਦਾ ਵਾ। ਤੇ ਉਹਨਾਂ ਨੇ ਬੰਦਿਆਂ ਨੇ 3-4 ਦਿਨ ਬਾਅਦ ਮੈਨੂੰ ਫਿਰ ਉਹਨੇ ਬੰਦੇ ਨੇ ਉੱਥੇ ਸੱਦਿਆ ਕਿ ਆਓ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਗਿਆ, ਉੱਥੇ ਜਾ ਕੇ ਮੈਂ ਦੱਸਿਆ ਕਿ ਮੇਰੀ ਜਿਹੜੀ ਤੁਸੀਂ ਕਿਹਾ ਸੀ ਵੀ ਆਪਣੇ ਬੰਦਿਆਂ ਨਾਲ ਗੱਲ ਕਰ ਲਓ, ਆਪਾਂ ਰਲ ਕੇ ਗੱਲ ਕਰ ਲਾਂਗੇ, ਮੇਰੀ ਕੁਛ ਕੁ ਬੰਦਿਆਂ ਨਾਲ ਗੱਲ ਹੋਈ ਆ, ਇੱਥੋਂ ਤੱਕ ਸਾਡੀ ਗੱਲ ਗਈ।
ਇਹਦੇ ਤੋਂ ਬਾਅਦ ਉਸ ਬੰਦੇ ਨੇ ਆਇਰਾਨਿਕਲੀ, ਜਿਹੜਾ ਬੰਦਾ ਉੱਥੇ ਅੱਜ ਦੀ ਦੌਰ ਦੇ ਵਿੱਚ ਪਿਛਲੇ 6 ਮਹੀਨੇ ਤੋਂ ਇਸਲਾਮ ਦਾ ਵਕੀਲ ਬਣ ਕੇ ਜਿਹੜਾ ਭਰਾ ਵਿਚਰ ਰਿਹਾ, ਜਿਹੜਾ ਲਲਕਾਰ ਰਿਹਾ ਸਿੱਖ ਕੌਮ ਨੂੰ ਕਿ ਆਓ ਕੋਈ ਮੇਰੇ ਨਾਲ ਗੱਲ ਕਰੋ, ਆਓ ਮੈਂ ਤੁਹਾਡੀਆਂ ਲੀਰਾਂ ਕਰਦਾ, ਆਓ ਮੈਂ ਤੁਹਾਨੂੰ ਜਵਾਬ ਦਿੰਨਾ, ਮੇਰੇ ਕੋਲ ਹਰ ਗੱਲ ਦਾ ਜਵਾਬ ਹੈਗਾ। ਮੈਂ ਉਹਦੇ ਪਲੇਟਫਾਰਮ ਤੇ ਮੌਜੂਦ ਸੀ ਉਸ ਬੰਦੇ ਦੇ, ਔਰ ਉਹ ਬੰਦਾ ਇੰਨਾ ਕੁ ਖੌਫਜ਼ਦਾ ਸੀ, ਉਸ ਬੰਦੇ ਨੂੰ ਇੰਨੀ ਕੁ ਸਖਤ ਹਦਾਇਤ ਸੀ ਜਿਹੜੀਆਂ ਇਸ ਸਭ ਕਾਸੇ ਦੇ ਪਸ ਮੰਜ਼ਰ 'ਚ ਜਿਹੜੀਆਂ ਕੰਮ ਕਰਨ ਵਾਲੀਆਂ ਧਿਰਾਂ ਸੀ ਕਿ ਤੂੰ ਇਸ ਬੰਦੇ ਨੂੰ ਬੋਲਣ ਦਾ ਮੌਕਾ ਨਹੀਂ ਦੇਣਾ ਜਦੋਂ ਤੂੰ ਇੱਕ ਵਾਰੀ ਵੀ ਇਸ ਬੰਦੇ ਦਾ ਵਿਰੋਧ ਕੀਤਾ। ਉਸ ਬੰਦੇ ਨੇ ਮੇਰੀ ਗੱਲ ਸੁਣਨ ਉਪਰੰਤ ਮੈਨੂੰ ਉੱਪਰੋਂ ਪਲੇਟਫਾਰਮ ਤੋਂ ਬੋਲਣ ਵਾਲੇ ਤੋਂ ਹੇਠਾਂ ਆਡੀਅੰਸ ਦੇ ਵਿੱਚ ਸੁੱਟ ਦਿੱਤਾ ਤੇ ਮੇਰੀ ਉਹਨੇ ਸੁਖਵੰਤ ਬਰਾੜ ਨਾਲ ਫੋਟੋ ਲਾ ਕੇ ਤੇ ਉਸ ਬੰਦੇ ਨੇ ਮੈਨੂੰ ਬੁਰਾ ਭਲਾ ਬੋਲਣਾ ਸ਼ੁਰੂ ਕਰਤਾ ਕਿ ਤੂੰ ਵੀ ਉਸੇ ਟੀਮ ਦਾ ਹਿੱਸਾ ਵਾਂ, ਇਹ ਤੇਰਾ ਯਾਰ ਆ ਸੁਖਵੰਤ ਬਰਾੜ। ਔਰ ਮੈਂ ਕਮੈਂਟਾਂ ਦੇ ਵਿੱਚ ਕੋਈ ਪੌਣਾ ਘੰਟਾ, ਪੌਣਾ ਘੰਟਾ ਉਹਨੇ ਇਦਾਂ ਬਦਜ਼ਬਾਨੀ ਕੀਤੀ ਉਹਨਾਂ ਨੇ। ਮੈਂ ਇੱਕ ਵੀ ਲਫ਼ਜ਼ ਗਲਤ ਨਹੀਂ ਬੋਲਿਆ। ਮੈਂ ਥੱਲੇ ਤੋਂ ਨਾਲ ਬੈਠਾ ਰਿਹਾ। ਮੈਂ ਹਾਂ ਇਹ ਕਮੈਂਟ ਜ਼ਰੂਰ ਕਰਕੇ ਉਹਨੂੰ ਆਖਿਆ, ਭਰਾ ਮੈਨੂੰ ਇੱਕ ਵਾਰੀ ਉੱਪਰ ਤਾਂ ਚੁੱਕ, ਮੇਰੀ ਗੱਲ ਸੁਣ, ਜੇ ਤੂੰ ਮੇਰੇ ਤੇ ਏਡੇ ਵੱਡੇ ਇਲਜ਼ਾਮ ਲਾ ਰਿਹਾ, ਤੂੰ ਕਹਿ ਰਿਹਾ ਕਿ ਤੂੰ ਇਸਲਾਮ ਦੀ ਗੁਸਤਾਖੀ ਕੀਤੀ ਆ, ਕਮ ਸੇ ਕਮ ਮੈਨੂੰ ਮੌਕਾ ਤਾਂ ਦੇ ਆਪਣੀ ਸਫਾਈ ਰੱਖਣ ਦਾ। ਇਹ 2.5 ਸਾਲ ਪੁਰਾਣੀ ਫੋਟੋ ਹੈ, ਪਿਛਲੇ 2 ਸਾਲ ਤੋਂ ਤਾਂ ਮੇਰਾ ਤਾਂ ਇਸ ਬੰਦੇ ਦੀ ਕਿਤੇ ਸਾਡੀ ਤੇ ਦੁਆ ਸਲਾਮ ਹੀ ਨਹੀਂ ਆਪਸ ਦੇ ਵਿੱਚ। ਜੇ ਇੱਕ ਵਾਰੀ ਪਰ ਖੈਰ ਉਹਨੇ ਉਹਦੇ ਤੇ ਸ਼ਾਇਦ ਦਬਾਅ ਹੀ ਕੋਈ ਇਹੋ ਜਿਹਾ ਸੀ, ਪਤਾ ਨਹੀਂ ਕੀ ਕਾਰਨ ਹੋਣਗੇ, ਇਹ ਉਹਨਾਂ ਦਾ ਰੱਬ ਜਾਣਦਾ ਕਿ ਕਿਉਂ ਸੀ, ਪਰ ਕੁਛ ਨਾ ਕੁਛ ਕਾਰਨ ਸੀ। 2 ਦਿਨ ਪਹਿਲਾਂ ਬੰਦਾ ਮੇਰੀਆਂ ਸਿਫਤਾਂ ਕਰਦਾ ਨਹੀਂ ਸੀ ਥੱਕਦਾ, ਔਰ ਬਾਅਦ ਚ ਮੇਰੀਆਂ ਗਾਲਾਂ ਕੱਢ ਕੇ ਜਿਹੜੇ ਇਲਜ਼ਾਮ ਨਹੀਂ ਸੀ ਵੀ ਨਾ ਲਾਉਣੇ, ਪਰ ਜੋ ਵੀ ਹੋਊਗਾ ਨਾ, ਕੁਛ तो मजबूरियां रही होंगी, यूं कोई बेवफा नहीं होता, ਕੋਈ ਹੋਊਗੀ, ਚਲੋ ਉਹਦੀ ਉਹ ਜਾਣਨ, ਮੇਰਾ ਉਹਨਾਂ ਨਾਲ ਕੋਈ ਗਿਲਾ ਨਹੀਂ। ਦੂਸਰੇ ਪਾਸੇ ਜਿਹੜੇ ਇਧਰਲੇ ਪਾਸਿਓਂ ਜਿਹੜਾ ਸੁਖਵੰਤ ਬਰਾੜ ਹੈ, ਸੁਖਵੰਤ ਬਰਾੜ ਨੇ ਵੀਡੀਓ ਬਣਾ ਕੇ ਪਾਈ ਪਿਛਲੇ ਹਫਤੇ, ਜਿਹਦੇ ਚ ਉਹਨੇ ਮੇਰੇ ਤੇ ਕੁਛ ਇਲਜ਼ਾਮ ਲਾਏ। ਇਹ ਜਿਹੜੀ ਵੀਡੀਓ ਹੈ, ਇਹ ਹੁਣ ਇਸ ਤੋਂ ਅਗਲਾ ਹਿੱਸਾ ਜਿਹੜਾ ਇਹ ਸੁਖਵੰਤ ਬਰਾੜ ਨੂੰ ਹੀ ਮੁਖਾਤਬ ਹੈ। ਬਰਾੜ ਸਾਹਿਬ, ਸਮਝ ਨਹੀਂ ਆ ਰਹੀ ਕਿੱਥੋਂ ਸ਼ੁਰੂ ਕਰੀਏ, ਗੱਲ ਤੁਹਾਡੇ ਪਿਛੋਕੜ ਤੋਂ ਸ਼ੁਰੂ ਕਰ ਲੈਂਦੇ ਹਾਂ ਆਪਾਂ। ਬਰਾੜਾ, 5-7 ਸਾਲ ਤੋਂ ਤੂੰ ਮੇਰੇ ਸੰਪਰਕ ਦੇ ਵਿੱਚ ਆ ਸੋਸ਼ਲ ਮੀਡੀਆ ਰਾਹੀਂ, ਆਪਾਂ ਇੱਕ ਵਾਰੀ ਮਿਲੇ ਵੀ ਆ ਜ਼ਿੰਦਗੀ ਦੇ ਵਿੱਚ, ਔਰ ਉਹਨਾਂ ਦਿਨਾਂ 'ਚ ਤੂੰ ਇੰਨਾ ਕੁ ਮੁਤਾਸਰ ਸੀ ਮੇਰੇ ਕੋਲੋਂ ਕਿ ਤੇਰੀ ਜਿਹੜੀ ਕਲੱਬ ਹਾਊਸ ਵਾਲੀ ਆਈਡੀ ਸੀ ਉਹਦੇ ਉੱਤੇ ਫੋਟੋ ਵੀ ਮੇਰੀ ਲੱਗੀ ਹੁੰਦੀ ਸੀ। ਤੇ ਜਿਹੜੇ ਗਰੋਹ ਨਾਲ ਹੁਣ ਤੂੰ ਅੱਜ ਤੂੰ ਜਿਨ੍ਹਾਂ ਦੇ ਨਾਲ ਬੈਠ ਕੇ ਦੀਨੇ ਇਸਲਾਮ ਨੂੰ ਬੁਰਾ ਭਲਾ ਬੋਲਦਾ, ਕੁਰਾਨ ਹਕੀਮ ਦੀ ਤੋਹੀਨ ਕਰਦਾ ਔਰ ਮੁਹੰਮਦ ਸਾਹਿਬ ਦੀ ਸ਼ਾਨ ਦੇ ਵਿੱਚ ਗੁਸਤਾਖੀਆਂ ਕਰਦਾ, ਇਹਨਾਂ ਬੰਦਿਆਂ ਨਾਲ ਆਪਣਾ ਉੱਥੇ ਪੇਚਾ ਪੈਂਦਾ ਹੁੰਦਾ ਸੀ, ਕਿਉਂਕਿ ਇਹ ਗਰੋਹ ਦਾ ਕੰਮ ਉੱਥੇ ਵੀ ਗਾਲੀ ਗਲੋਚ ਕਰਨਾ ਹੁੰਦਾ ਸੀ ਉਸ ਪਲੇਟਫਾਰਮ ਤੇ, ਕਲੱਬ ਹਾਊਸ ਤੇ। ਉੱਥੇ ਵੀ ਇਹ ਬੰਦੇ ਜਿਹੜੇ 5, 7, 10 ਬੰਦੇ ਸੀ, ਇਹ ਹਿੰਦੀ ਦੇ ਵਿੱਚ ਨਾਮ ਰੱਖ ਕੇ ਆਪਣੀ ਲਾਈਵ ਦਾ ਬੈਠ ਜਾਂਦੇ ਹੁੰਦੇ ਸੀ ਔਰ ਭਾਰਤ ਦੇ ਵੱਖ-ਵੱਖ ਹਿੱਸਿਆਂ ਚੋਂ, ਉੜੀਸਾ ਚੋਂ, ਆਪਣਾ ਮੱਧ ਪ੍ਰਦੇਸ਼ ਦੇ ਵਿੱਚੋਂ, ਗੁਜਰਾਤ ਤੋਂ ਜਿਹੜੇ ਹਿੰਦੂ ਭਾਈ ਸੀ ਉਹਨਾਂ ਨੂੰ ਉੱਪਰ ਚੁੱਕ ਕੇ ਤੇ ਹਿੰਦੂ ਅਵਤਾਰਾਂ ਦੀ ਸ਼ਾਨ ਦੇ ਵਿੱਚ ਇੰਨਾ ਕੁ ਗੰਦ ਬੋਲਦੇ ਸੀ, ਇੰਨੀਆਂ ਕੁ ਗੁਸਤਾਖੀਆਂ ਕਰਦੇ ਸੀ ਕਿ ਆਮ ਬੰਦੇ ਦੇ ਵੀ ਕੰਨਾਂ ਚੋਂ ਖੂਨ ਵਗਣਾ ਸ਼ੁਰੂ ਹੋ ਜਾਵੇ। ਉਦੋਂ ਤੂੰ ਸਾਡੇ ਨਾਲ ਸੀ ਤੇ ਆਪਾਂ ਇਹਨਾਂ ਦੇ ਨਾਲ ਤਲਖ ਕਲਾਮੀ ਹੁੰਦੀ ਹੁੰਦੀ ਸੀ ਆਪਣੀ। ਫਿਰ ਇੱਕ ਹੋਰ ਗਰੁੱਪ ਸੀ ਉਹਦੇ ਵਿੱਚ ਜਿਨ੍ਹਾਂ ਦੇ ਬਰਾੜਾ ਤੂੰ ਸੰਪਰਕ ਚ ਆਇਆ, ਕਾਮਰੇਡਾਂ ਦਾ ਗਰੁੱਪ।
ਉਹ ਗਰੁੱਪ ਜਿਹੜਾ ਵਾ, ਉਹ ਗਰੁੱਪ ਪੰਜਾਬ ਦਾ ਇੱਕ ਬਹੁਤ ਹੀ ਬਦਨਾਮ ਬੰਦਾ ਸੁਰਜੀਤ ਗੱਗ, ਜਿਸ ਬੰਦੇ ਨੇ ਟੁੱਚੀਆਂ ਕਿਸਮ ਦੀਆਂ ਕਵਿਤਾਵਾਂ ਸਿਰਫ ਤੇ ਸਿਰਫ ਸਿੱਖਾਂ ਦੇ ਖਿਲਾਫ ਹੀ ਲਿਖੀਆਂ ਨੇ ਅੱਜ ਤੱਕ, ਉਸ ਬੰਦੇ ਨੇ ਇੱਥੋਂ ਤੱਕ ਲਿਖਿਆ ਆਪਣੀ ਕਵਿਤਾ ਮੈਂ ਤੇ ਨਾਨਕ ਦੇ ਵਿੱਚ, ਮੈਂ ਤੇ ਪਹਿਲੀ ਪਾਤਸ਼ਾਹੀ ਦਾ ਨਾਮ ਲਿਖ ਕੇ ਅੱਗੇ ਲਿਖਦਾ, ਦੋਵੇਂ ਕੁੱਤੇ। ਉਹ ਬੰਦੇ ਨੇ ਇਸ ਕਿਸਮ ਦੀਆਂ ਗੁਸਤਾਖੀਆਂ ਕੀਤੀਆਂ। ਇਹਨਾਂ ਬੰਦਿਆਂ ਨੇ, ਜਿਹੜਾ ਉਹ ਗਰੁੱਪ ਸੀ, ਉਸ ਗਰੁੱਪ ਦੇ ਵਿੱਚ ਇੱਕ ਬੇਸਿਕ ਨਾਂ ਦੀ ਆਈਡੀ ਸੀ, ਉਹਦੇ ਵਿੱਚ ਇੱਕ ਗੁਰਵਿੰਦਰ ਕਾਮਰੇਡ ਦੀ ਆਈਡੀ ਸੀ, ਇੱਕ ਬੱਬਰ ਨਾਮ ਦੀ ਆਈਡੀ ਸੀ, ਇੱਕ ਪਾਬਲੋ ਨਾਮ ਦੀ ਤੇ ਚਾਰ ਪੰਜ ਹੋਰ, ਉਹਨੂੰ ਕੀ ਕਹਿੰਦੇ ਅੱਗੇ ਲੰਡੂ ਲਾਣਾ ਸੀ ਉਹਨਾਂ ਦਾ। ਉਹਨਾਂ ਬੰਦਿਆਂ ਦੇ ਨਾਲ ਬਰਾੜਾ ਤੂੰ ਬੈਠਦਾ ਰਿਹਾ ਔਰ ਤੂੰ ਮੈਨੂੰ ਕਿਹਾ, ਜਿਹੜੀ ਗੱਲ ਤੋਂ ਆਪਣਾ ਕਲੇਸ਼ ਪਿਆ। ਆਪਣਾ ਕੋਈ ਲੈਣ ਦੇਣ ਨਹੀਂ ਸੀ, ਆਪਣਾ ਕੋਈ ਜ਼ਮੀਨ ਦਾ ਕੋਈ ਵੱਟ ਦਾ ਰੌਲਾ ਨਹੀਂ ਸੀ। ਆਪਾਂ ਇੱਕ ਦੂਸਰੇ ਦੇ ਚੰਗੇ ਜਾਣਕਾਰ ਸਾਂ, ਇੱਕ ਦੂਸਰੇ ਦੀ ਚੰਗੀ ਇੱਜ਼ਤ ਕਰਦੇ ਸਾਂ। ਤੂੰ ਮੈਨੂੰ ਵੱਡਾ ਭਰਾ ਦੱਸਦਾ ਹੁੰਦਾ ਸਾਂ। ਆਪਣਾ ਕਲੇਸ਼ ਕਿਹੜੀ ਗੱਲ ਤੋਂ ਪਿਆ? ਤੂੰ ਆਖਿਆ ਵੀ ਆਪਾਂ ਉਹਨਾਂ ਬੰਦਿਆਂ ਨਾਲ ਬਹਿਣਾ। ਮੈਂ ਕਿਹਾ ਵੀ ਬਰਾੜਾ, ਉਹਨਾਂ ਬੰਦਿਆਂ ਨਾਲ ਮੇਰੇ ਕੋਲ ਨਹੀਂ ਬੈਠਾ ਜਾਣਾ, ਕਿਉਂਕਿ ਉਹ ਮੇਰੇ ਗੁਰੂ ਦੇ ਗੁਸਤਾਖ ਨੇ, ਉਹ ਗੁਰਬਾਣੀ ਦੇ ਬਾਰੇ ਚ ਬਹੁਤ ਹੀ ਹਤਕ ਆਮੇਜ਼ੀ ਵਾਲੀਆਂ ਗੱਲਾਂ ਕਰਦੇ ਨੇ। ਹਾਂ, ਬਹਿਸ ਕਰਨੀ, ਮੁਨਾਜ਼ਰਾ ਕਰਨਾ ਅਲੱਗ ਚੀਜ਼ ਹੈ, ਪਰ ਉਹਨਾਂ ਨਾਲ ਬੰਦਿਆਂ ਨਾਲ ਬੈਠ ਕੇ ਗੱਪਸ਼ਪ ਲਾਉਣੀ, ਦੰਦੀਆਂ ਕੱਢਣੀਆਂ, ਹਾ ਹਾ ਹੂ ਹੂ ਕਰਨੀ, ਇਹ ਮੇਰੇ ਕੋਲੋਂ ਨਹੀਂ ਕੀਤਾ ਜਾਣਾ। ਚਲੋ ਖੈਰ, ਆਪਣਾ ਵਿਗਾੜ ਪੈ ਗਿਆ, ਤੂੰ ਵਫਾਦਾਰੀਆਂ ਬਦਲ ਲਈਆਂ, ਤੂੰ ਉਹਨਾਂ ਬੰਦਿਆਂ ਨਾਲ ਬੈਠ ਗਿਆ। ਔਰ ਬਰਾੜਾ, ਜਿਹੜਾ ਅੱਜ ਤੂੰ ਸਿੱਖੀ ਦਾ ਵਕਾਲਤਨਾਮਾ ਚੁੱਕੀ ਫਿਰਦਾ, ਅੱਜ ਜਿਹੜੇ ਤੂੰ ਦਾਅਵੇ ਕਰਦਾ ਫਿਰਦਾ ਨਾ ਪਲੇਟਫਾਰਮਾਂ ਤੇ ਕਿ ਮੈਂ ਸਿੱਖੀ ਦਾ ਮੁਹਾਫਿਜ਼ ਹਾਂ, ਜੇ ਉਹ ਗੁਰੂ ਗ੍ਰੰਥ ਸਾਹਿਬ ਦੀ ਸ਼ਾਨ ਦੇ ਵਿੱਚ ਕੁਝ ਪਾਕਿਸਤਾਨੀ ਬੋਲਣਗੇ ਤੇ ਮੈਂ ਕੁਰਾਨ ਹਕੀਮ ਪਾੜਾਂਗਾ, ਮੈਂ ਮੁਹੰਮਦ ਸਾਹਿਬ ਦੀ ਜਿਹੜੀ ਉਹਨੂੰ ਕਹਿੰਦੇ ਦਸਤਾਰ ਰੋਲਾਂਗਾ ਲੋਕਾਂ ਦੇ ਪੈਰਾਂ ਦੇ ਵਿੱਚ। ਬਰਾੜਾ, ਤੂੰ ਖੁਦ ਉਹਨਾਂ ਬੰਦਿਆਂ ਨਾਲ, ਕਾਮਰੇਡਾਂ ਨਾਲ ਬੈਠ ਕੇ ਗੁਰੂ ਸਾਹਿਬ ਦੀ ਸ਼ਾਨ ਦੇ ਵਿੱਚ ਗੁਸਤਾਖੀਆਂ ਕਰਦਾ ਨਾ। ਤੇਰੀ ਮੌਜੂਦਗੀ ਦੇ ਵਿੱਚ ਗੁਰਵਿੰਦਰ ਇਹ ਗੱਲ ਆਖਦਾ ਰਿਹਾ ਕਿ ਗੁਰੂ ਸਾਹਿਬ ਦੇ ਜਿਹੜੇ ਸਮਕਾਲੀ ਸਿੱਖ ਸੀ, ਜਿਹੜੇ ਪਿਆਰੇ ਸਿੱਖ ਸੀ, ਉਹ ਘੋੜਿਆਂ ਦੀ ਲਿੱਦ ਖਾਂਦੇ ਰਹੇ ਨੇ। ਤੇਰੀ ਮੌਜੂਦਗੀ ਦੇ ਵਿੱਚ ਉਹ ਬੱਬਰ ਨਾਂ ਦੀ ਇੱਕ ਆਈਡੀ ਨੇ ਇੱਕ ਵਾਰੀ ਬਹਿਸ ਕਰਦਿਆਂ ਇੱਕ ਗੁਰਸਿੱਖ ਬੰਦੇ ਨੂੰ ਆਖ ਦਿੱਤਾ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਹਵਾਲਾ ਦੇ ਕੇ ਤੇ ਕਿ ਤੁਹਾਡਾ ਤੇ ਜਿਹੜਾ ਗੁਰੂ ਗ੍ਰੰਥ ਆ, ਇਹ ਬ੍ਰਾਹਮਣ ਦੀ ਗਟਰ ਗੰਗਾ ਦੇ ਵਿੱਚੋਂ ਨਿਕਲਿਆ। ਬਰਾੜਾ, ਉਦੋਂ ਤਾਂ ਤੇਰੀ ਯਾਰ ਕਿਤੇ ਜਾਗੀ ਨਾ ਜਿਹੜੀ ਸਿੱਖਾਂ ਬਾਰੇ ਅਣਖ, ਉਦੋਂ ਤੂੰ ਦੰਦੀਆਂ ਕੱਢਦਾ ਰਿਹਾ, ਕੋਲ ਬੈਠ ਕੇ ਹੱਸਦਾ ਰਿਹਾ ਜਿਹੜੇ ਸੁਰਜੀਤ ਗੱਗ ਵਰਗੇ ਬੰਦਿਆਂ ਨੂੰ, ਜਿਹੜੇ ਬੰਦਿਆਂ ਨੇ ਤੇਰੇ ਸਾਹਮਣੇ ਉਹਨੇ ਮੰਨਿਆ ਸੀ ਗੁਰਵਿੰਦਰ ਨੇ ਇਸ ਗੱਲ ਨੂੰ ਕਿ ਸੁਰਜੀਤ ਗੱਗ ਹੁਣ ਸੌਂ ਗਿਆ ਹੋਣਾ ਤੇ ਸੁਰਜੀਤ ਗੱਗ ਉੱਠਦਾ ਤੇ ਸਵੇਰੇ ਉਹਦੇ ਨਾਲ ਗੱਲ ਕਰ ਲੈਣੀ। ਇਹਦਾ ਮਤਲਬ ਸੁਰਜੀਤ ਗੱਗ ਜਿਹੜਾ ਸਭ ਤੋਂ ਪੰਜਾਬ ਦੀ ਧਰਤੀ ਤੇ ਜਿਹੜਾ ਸਭ ਤੋਂ ਵੱਡੇ ਗੁਸਤਾਖਾਂ ਦੇ ਵਿੱਚੋਂ ਆ ਗੁਰੂ ਸਾਹਿਬਾਨ ਦੇ, ਉਹ ਉਹਦੇ ਸੰਪਰਕ ਦੇ ਵਿੱਚ ਸਨ। ਹੋ ਸਕਦਾ ਤੇਰੇ ਨਾਲ ਵੀ ਉਹਨਾਂ ਦੀ ਗੱਲਬਾਤ ਹੁੰਦੀ ਹੋਵੇ ਸੁਰਜੀਤ ਗੱਗ ਦੀ ਉਹਨਾਂ ਦੇ ਨਾਲ। ਔਰ ਮੈਂ ਕੋਈ ਬੁਹਤਾਨ ਨਹੀਂ ਲਗਾ ਰਿਹਾ ਤੇਰੇ ਤੇ ਬਰਾੜਾ, ਮੈਂ ਕੋਈ ਇਲਜ਼ਾਮ ਤਰਾਸ਼ੀ ਨਹੀਂ ਕਰ ਰਿਹਾ। ਫਰੈਜ਼ਨੋ ਏਰੀਏ ਦੇ ਟਕਸਾਲੀ ਸਿੰਘ ਨੇ ਬੜੀ ਚੜ੍ਹਦੀ ਕਲਾ ਵਾਲੇ, ਭਾਈ ਜਤਿੰਦਰ ਸਿੰਘ ਖਾਲਸਾ, ਉਹ ਤਸਦੀਕ ਕਰ ਸਕਦੇ ਨੇ ਇਸ ਗੱਲ ਦੀ। ਮੈਂ ਤੇ ਭਾਈ ਜਤਿੰਦਰ ਸਿੰਘ ਖਾਲਸਾ ਨੇ ਸਾਂਝੀਆਂ ਲਾਈਵਾਂ ਕੀਤੀਆਂ ਨੇ ਤੁਹਾਡੇ ਵੱਲੋਂ ਉਹ ਗੁਰੂ ਸਾਹਿਬਾਂ ਦੀ ਸ਼ਾਨ 'ਚ ਕੀਤੀਆਂ ਗੁਸਤਾਖੀਆਂ ਦੇ ਜਵਾਬ ਦੇਣ ਦੇ, ਜਿਨ੍ਹਾਂ 'ਚੋਂ ਬਹੁਤ ਸਾਰੀਆਂ ਸ਼ਾਇਦ ਅਜੇ ਵੀ ਕਲੱਬ ਹਾਊਸ ਤੇ ਮਿਲ ਜਾਣਗੀਆਂ, ਰਿਕਾਰਡਡ ਜਿਹੜੇ ਰੂਮ ਪਏ ਹੋਣਗੇ।
ਪਰ ਹੁਣ ਤੂੰ ਪਾਸਾ ਬਦਲ ਲਿਆ, ਹੁਣ ਤੂੰ ਦੂਸਰੇ ਪਾਸੇ ਹੋ ਗਿਆ, ਤੂੰ ਇੱਧਰ ਇਸ ਪਾਸੇ ਆ ਗਿਆ। ਤੇ ਮੇਰਾ ਉੱਧਰ ਜਾਣਾ, ਉਹਨਾਂ ਕੋਲ ਜਾ ਕੇ, ਮੁਸਲਮਾਨ ਭਰਾਵਾਂ ਕੋਲ ਜਾ ਕੇ ਉਹਨਾਂ ਦੀ ਇਲਤਜਾ ਕਰਨੀ, ਉਹਨਾਂ ਅੱਗੇ ਦਰਖਾਸਤ ਕਰਨੀ ਬੇਅਦਬੀਆਂ ਰੋਕਣ ਵਾਸਤੇ, ਤੂੰ ਆਖਿਆ ਕਿ ਮੈਂ ਆਪਣਾ ਨਾਂ ਚਮਕਾਉਣ ਵਾਸਤੇ ਗਿਆ। ਬਰਾੜਾ, ਮੈਂ 4 ਮਹੀਨੇ ਵੇਟ ਕੀਤੀ, ਕੋਈ ਸਿੱਖ ਨਹੀਂ ਬੋਲਿਆ। ਮੇਰੀ ਫੇਸਬੁੱਕ ਤੇ ਪੋਸਟਾਂ ਵੀ ਪਈਆਂ ਨੇ। ਮੈਂ ਇਸ ਗੱਲ ਦੀ ਉਡੀਕ ਕੀਤੀ ਕਿ ਕੋਈ ਸਿੱਖ ਬੋਲੇ, ਕੋਈ ਸਿੱਖ ਲੀਡਰ ਬੋਲੇ, ਸਿੱਖਾਂ ਚੋਂ ਕੋਈ ਮੋਤਬਰ ਬੰਦਾ ਬੋਲੇ। ਜਦੋਂ ਕੋਈ ਨਹੀਂ ਬੰਦਾ ਬੋਲਿਆ, ਫਿਰ ਮੈਂ ਗਿਆ 5 ਮਹੀਨੇ ਬਾਅਦ, ਮੈਂ ਜਾ ਕੇ ਉਹਨਾਂ ਦੀ ਮਿੰਨਤ ਕੀਤੀ, ਉਹਨਾਂ ਦਾ ਤਰਲਾ ਲਿਆ। ਇਹ ਠੀਕ ਹੈ, ਚਲੋ ਮੈਂ ਕਾਮਯਾਬ ਨਹੀਂ ਹੋ ਸਕਿਆ ਨਾ, ਵੱਡੀਆਂ ਧਿਰਾਂ ਸੀ ਇਸ ਗੇਮ ਦੇ ਵਿੱਚ ਸ਼ਾਮਲ। ਪਰ ਬਰਾੜਾ, ਮੈਂ ਇੱਕ ਵਾਰੀ ਇਸ ਬਲਦੀ ਅੱਗ ਤੇ ਪਾਣੀ ਪਾ ਦਿੱਤਾ ਸੀ। ਮੈਂ ਇੱਕ ਵਾਰੀ ਉਹਨਾਂ ਬੰਦਿਆਂ ਕੋਲੋਂ, ਉਹਨਾਂ ਬੰਦਿਆਂ ਦੇ ਮੂੰਹੋਂ ਇਹ ਗੱਲ ਅਖਵਾਤੀ ਸੀ ਵੀ ਠੀਕ ਆ, ਤੁਸੀਂ ਆਪਣੇ ਬੰਦਿਆਂ ਨੂੰ ਲੈ ਆਓ, ਅਸੀਂ ਬੈਠ ਕੇ ਗੱਲ ਕਰ ਲੈਂਦੇ ਹਾਂ। ਮੈਂ ਇਸ ਗੱਲ ਨੂੰ ਲੈ ਕੇ ਆਪਣੇ ਗੁਰੂ, ਆਪਣੇ ਪੁਰਖਿਆਂ ਸਾਹਮਣੇ ਸੁਰਖਰੂ ਆਂ, ਮੈਂ ਜਿੰਨੀ ਕੋਸ਼ਿਸ਼ ਕਰ ਸਕਦਾ। ਪਰ ਤੂੰ ਮੇਰੀ ਇਸ ਕੋਸ਼ਿਸ਼ ਨੂੰ ਵੀ, ਤੂੰ ਮੇਰੇ ਇਸ ਦਰਦ ਨੂੰ, ਤੂੰ ਮੇਰੀ ਇਸ ਆਪਣੀ ਕੌਮ ਪ੍ਰਤੀ ਗੌਰ ਫਿਕਰ ਨੂੰ ਵੀ ਇੱਕ ਗਾਲ ਬਣਾ ਕੇ ਪੇਸ਼ ਕੀਤਾ। ਤੂੰ ਆਖਿਆ ਆਪਣੀ ਲਾਈਵ ਦੇ ਵਿੱਚ ਕਿ ਮੈਂ ਉਹਨਾਂ ਦੇ ਰੂਮ ਵਿੱਚ ਆਪਣੀ ਧੀ ਦਾ ਰਿਸ਼ਤਾ ਲੈ ਕੇ ਗਿਆ ਸਾਂ। ਬਰਾੜਾ, ਗੱਲ ਵੱਡੀ ਆ, ਤੇਰੀ ਸਮਝ ਵਿੱਚ ਨਹੀਂ ਆਉਣੀ। ਸਰਮਦ ਸ਼ਹੀਦ ਦੀ ਇੱਕ ਰੁਬਾਈ ਹੈ ਕਿ ਸਰਮਦ ਗਰਮੀਏ ਇਸ਼ਕ ਬੁਲਹਵਸ ਰਾਹ ਨਾਦਹੰਦ, ਸੋਜ਼ੇ ਦਿਲ ਪਰਵਾਨਾ ਮਗਸ ਰਾਹ ਨਾਦਹੰਦ। ਸਰਮਦ ਕਹਿੰਦੇ, ਜਿਹੜੀ ਇਸ਼ਕ ਦੀ ਗਰਮੀ ਆ, ਇਹ ਹਵਸ ਵਿੱਚ ਜਕੜੇ ਹੋਏ ਲੋਕਾਂ ਦੀ ਸਮਝ ਤੋਂ ਉਨੀ ਬਾਹਰ ਹੈ, ਜਿਵੇਂ ਇੱਕ ਲਾਟ ਉੱਪਰ ਇੱਕ ਪਤੰਗੇ ਦੇ ਸੜ ਮਰਨ ਦਾ ਪਾਗਲਪਨ ਗੰਦ ਤੇ ਬੈਠਣ ਵਾਲੀ ਮੱਖੀ ਦੀ ਸਮਝ ਤੋਂ ਪਰੇ ਆ। ਬਰਾੜਾ, ਜਿਸ ਗੁਰੂ ਨੇ ਮੇਰੇ ਵਾਸਤੇ ਆਪਣੇ ਪੁੱਤਰ ਵਾਰੇ ਹੋਣ, ਆਪਣਾ ਸਰਬੰਸ ਵਾਰਿਆ ਹੋਵੇ, ਮੇਰੇ ਬੱਚੇ ਤੇ ਕੀ, ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਉਸ ਗੁਰੂ ਦੀ ਨਮੂਸ, ਉਸ ਗੁਰੂ ਦੀ ਹੁਰਮਤੀ, ਉਸ ਗੁਰੂ ਦੀ ਅਜ਼ਮਤ, ਉਸ ਗੁਰੂ ਦੀ ਸ਼ਾਨ ਉੱਤੋਂ ਕੁਰਬਾਨ ਨੇ। ਇਹ ਗੱਲ ਤੇਰੇ ਸਮਝ 'ਚ ਕਦੇ ਨਹੀਂ ਆਉਣੀ। ਜਿਹੜਾ ਬੰਦਾ ਖੁਦ ਨਿੰਦਕ ਰਿਹਾ ਹੋਵੇ, ਜਿਹੜਾ ਬੰਦਾ ਖੁਦ ਗੁਰੂ ਸਾਹਿਬਾਨਾਂ ਦੀ ਸ਼ਾਨ ਦੇ ਵਿੱਚ ਗੁਸਤਾਖੀਆਂ ਕਰਦਾ ਹੋਵੇ, ਜਿਹੜਾ ਬੰਦਾ ਖੁਦ ਗੁਰੂ ਗ੍ਰੰਥ ਸਾਹਿਬ ਨੂੰ ਗਟਰ ਗੰਗਾ ਵਿੱਚੋਂ ਨਿਕਲੇ ਦੱਸਣ ਵਾਲੇ ਲੋਕਾਂ ਨਾਲ ਯਾਰੀਆਂ ਰਹੀਆਂ ਹੋਣ ਜਿਸ ਬੰਦੇ ਦੀਆਂ, ਜਿਹੜਾ ਬੰਦਾ ਨਾਲ ਬੈਠ ਕੇ ਸਿੱਖਾਂ ਨੂੰ ਘੋੜਿਆਂ ਦੀ ਲਿੱਦ ਖਾਣ ਵਾਲੇ ਦੱਸਦਾ ਰਹੇ, ਉਸ ਬੰਦੇ ਨੂੰ ਸਮਝ ਨਹੀਂ ਆ ਸਕਦੀ ਕਦੇ ਵੀ ਵੀ ਗੁਰਬਾਣੀ ਦੀ ਬੇਅਦਬੀ ਦਾ ਦਰਦ ਕੀ ਹੈ। ਜਦੋਂ ਸਿੱਖ ਦੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਬੇਹੁਰਮਤੀ ਹੁੰਦੀ ਹੈ, ਗੁਰੂ ਕੀ ਗੁਰਬਾਣੀ ਦੀ, ਗੁਰੂ ਸਾਹਿਬਾਨ ਦਾ ਅਪਮਾਨ ਹੁੰਦਾ, ਉਹਦੇ ਦਿਲ ਤੇ ਕੀ ਬੀਤਦੀ ਹੈ, ਤੇਰੀ ਸਮਝ ਨਹੀਂ ਆਉਣਾ। ਪਰ ਖੈਰ, ਤੂੰ ਮੇਰੀ ਧੀ ਨੂੰ ਮਾੜਾ ਬੋਲਿਆ, ਤੂੰ ਮੇਰੀ ਮਾਂ ਨੂੰ ਮਾੜਾ ਬੋਲਿਆ, ਪਰ ਬਰਾੜਾ, ਤੇਰੀ ਧੀ ਮੇਰੀ ਧੀ ਆ। ਮੈਂ ਤੇਰੀ ਮਾਂ ਨੂੰ ਮਾੜਾ ਨਹੀਂ ਬੋਲਾਂਗਾ। ਤੇਰੀ ਮਾਂ ਮੇਰੀਆਂ ਮਾਵਾਂ ਵਰਗੀ ਆ। ਮੇਰੀ ਮਾਂ ਤੋਂ 5-7 ਸਾਲ ਛੋਟੀ ਹੋਊਗੀ, ਉਹਨੂੰ ਵਿਚਾਰੀ ਨੂੰ ਸ਼ਾਇਦ ਪਤਾ ਵੀ ਨਹੀਂ ਹੋਣਾ ਕਿ ਇਹ ਜਿਹੜੀਆਂ ਗਰੂਮਿੰਗ ਕੀ ਨੇ, ਇਹ ਗੋਂਦਲ ਹੋਣੀਂ ਕੌਣ ਨੇ ਤੇ ਕੀ ਕਲੇਸ਼ ਚੱਲ ਰਿਹਾ। ਤੇਰੀ ਗੱਲ ਦਾ ਜਵਾਬ ਦੇਣ ਵਾਸਤੇ ਮੈਂ ਤੇਰੇ ਪਰਿਵਾਰ ਦੀ ਕਿਸੇ ਔਰਤ ਨੂੰ ਅਪਮਾਨਿਤ ਨਹੀਂ ਕਰੂੰਗਾ। ਹਾਂ, ਇਹ ਜ਼ਰੂਰ ਆਖੂੰਗਾ ਬਰਾੜਾ ਬਈ ਉਹ ਨੀਤਸ਼ੇ ਕਹਿੰਦਾ ਵਾ ਉਹਦੇ ਵਿੱਚ ਆਪਣੀ ਦਸ ਪੇਕ ਜ਼ਾਰਾਥੂਸਤਰਾ ਦੇ ਵਿੱਚ ਕਿ ਇੱਕ ਦੋਸਤ ਵਿੱਚ ਦੋਸਤ ਵਾਸਤੇ ਜੰਗ ਛੇੜਨ ਦੀ ਸਮਰੱਥਾ ਚਾਹੀਦੀ ਹੈ। ਇਸ ਕਰਕੇ ਇੱਕ ਦੋਸਤ ਵਿੱਚ ਇੱਕ ਸਫਲ ਦੁਸ਼ਮਣ ਹੋਣ ਦੀ ਕਾਬਲੀਅਤ ਵੀ ਚਾਹੀਦੀ ਹੈ। ਬਰਾੜਾ, ਤੇਰੀ ਦੋਸਤੀ ਤੇ ਗੋਹਾ ਸੀ, ਤੇਰੀ ਦੁਸ਼ਮਣੀ ਵੀ ਗੋਹਾ ਨਿਕਲੀ। ਤੈਨੂੰ ਯਾਦ ਇਹ ਗੱਲ ਚੰਗੀ ਤਰ੍ਹਾਂ ਯਾਦ ਆ, ਮੇਰੀ ਫੋਟੋ, ਉਹ ਜਿਹੜਾ ਅੰਮ੍ਰਿਤਸਰ ਚ ਪਿਛਲੇ ਸਾਲ ਉਹ ਕੁੱਤਾ ਬੰਦਾ ਮਾਰਿਆ ਗਿਆ ਸੂਰੀ, ਉਸ ਬੰਦੇ ਦੀ ਨਾਲ ਕਿਸੇ ਬੰਦੇ ਦੀ ਫੋਟੋ ਸੀ ਤੇ ਜਦੋਂ ਕਲੱਬ ਹਾਊਸ ਤੇ ਚੱਲਦੀ ਤਲਖੀਆਂ ਦੇ ਵਿੱਚ, ਗੱਲਬਾਤ ਦੇ ਗੁੱਸੇ ਗਿਲਿਆਂ ਦੇ ਵਿੱਚ ਦੂਸਰੀ ਧਿਰ ਵਾਲਿਆਂ ਨੇ ਉਹ ਫੋਟੋ ਐਡਿਟ ਕੀਤੀ, ਕਿਸੇ ਬੰਦੇ ਦੀ ਫੋਟੋ ਉੱਪਰ ਮੇਰਾ ਸਿਰ ਲਾਇਆ ਕੱਟ ਕੇ, ਤੇ ਮੈਂ ਮਜ਼ਾਕ ਮਜ਼ਾਕ ਦੇ ਵਿੱਚ ਉਹ ਫੋਟੋ ਆਪਣੀ ਵਾਲ ਤੋਂ ਸ਼ੇਅਰ ਕਰਤੀ ਕਿ ਆਹ ਵੇਖ ਲਓ, ਇਹ ਬੰਦੇ ਕਿੱਥੋਂ ਤੱਕ ਗਿਰ ਸਕਦੇ ਨੇ। ਇਹ ਫੋਟੋਆਂ ਐਡਿਟ ਕਰਨ ਵਾਲਾ ਗਰੋਹ ਆ ਜਿਹੜਾ, ਇਹਨਾਂ ਨੂੰ ਮੇਰੇ ਖਿਲਾਫ ਹੋਰ ਨਹੀਂ ਕੁਝ ਲੱਭਾ ਤੇ ਇਹਨਾਂ ਕਿਸੇ ਹੋਰ ਦੀ ਫੋਟੋ ਤੇ ਮੇਰੀ ਫੋਟੋ, ਮੇਰਾ ਸਿਰ ਜੋੜ ਦਿੱਤਾ ਕੱਟ ਕੇ ਸੂਰੀ ਨਾਲ ਸਾਬਤ ਕਰਨ ਵਾਸਤੇ। ਪਰ ਆਹ ਕਲਾਕਾਰੀ ਵੇਖ ਲਓ ਬੰਦਿਆਂ ਦੀ। ਔਰ ਉਹ ਕਿਸੇ ਵੀ ਮਾੜੀ ਮੋਟੀ ਸਮਝ ਰੱਖਣ ਵਾਲੇ ਬੰਦੇ ਨੂੰ ਵੀ ਪਤਾ ਲੱਗਦਾ ਕਿ ਇਹ ਫੋਟੋ ਐਡਿਟ ਹੋਈ ਹੈ। ਔਰ ਤੂੰ ਬਰਾੜਾ ਖੁਦ ਉਸ ਫੋਟੋ ਤੇ ਦੰਦੀਆਂ ਕੱਢੀਆਂ, ਤੂੰ ਖੁਦ ਕਮੈਂਟ ਡਿਲੀਟ ਕੀਤੇ, ਤੈਨੂੰ ਉਸ ਫੋਟੋ ਦੀ ਸਾਰੀ ਅਸਲੀਅਤ ਦਾ ਪਤਾ ਸੀ। ਪਰ ਤੇਰੀ ਦੁਸ਼ਮਣੀ ਦਾ ਮਿਆਰ ਇਹ ਹੈ ਕਿ ਹੁਣ ਤੂੰ ਉਹੋ ਹੀ ਫੋਟੋ ਪਾ ਕੇ ਤੂੰ ਲੋਕਾਂ ਨੂੰ ਮੇਰੇ ਖਿਲਾਫ ਭੜਕਾ ਰਿਹਾ ਕਿ ਇਹ ਸੂਰੀ ਦਾ ਯਾਰ ਸੀ, ਹਾਲਾਂਕਿ ਤੈਨੂੰ ਅਸਲੀਅਤ ਦਾ ਵੀ ਪਤਾ, ਤੈਨੂੰ ਸਾਰੀ ਅਸਲੀਅਤ ਦਾ ਪਤਾ। ਪਰ ਬਰਾੜਾ, ਤੂੰ ਮੈਨੂੰ ਕੀ ਸਰਟੀਫਿਕੇਟ ਦਾ ਰਿਹਾ? ਨਾ ਤਾਂ ਮੈਂ ਕਦੇ ਸਰਟੀਫਿਕੇਟਾਂ ਦੀ ਪਰਵਾਹ ਕੀਤੀ, ਨਾ ਮੈਨੂੰ ਹੁਣ ਤੋਂ ਹੀ ਅੱਗੇ ਤੋਂ। ਮੈਂ ਪਹਿਲਾਂ ਤੋਂ ਵੀ ਬੋਲਦਾ ਰਿਹਾ, ਮੈਂ ਹਮੇਸ਼ਾ ਹੀ ਆਪਣੀ ਕੌਮ ਨੂੰ ਆਖਿਆ ਬਈ ਇਹ ਜਿਹੜੀ ਮੁਸਲਮਾਨ 2 ਅਰਬ ਨੇ ਔਰ ਹਿੰਦੂ 1 ਅਰਬ ਦੇ ਕਰੀਬ ਨੇ, ਇਹ ਦੋਵੇਂ ਅਜ਼ੀਮ ਕੌਮਾਂ ਨੇ, ਸਾਨੂੰ ਇਹਨਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਇਹਨਾਂ ਜੰਗ ਦੇ ਵਿੱਚ ਸਾਨੂੰ ਕਿਸੇ ਵੀ ਕੌਮ ਦਾ ਹੱਥ ਠੋਕਾ ਨਹੀਂ ਬਣਨਾ ਚਾਹੀਦਾ। ਸਾਨੂੰ ਮੁਸਲਮਾਨ ਦੀ ਇਸਲਾਮਾਬਾਦ ਦੀ ਚੁੱਕ ਚ ਆ ਕੇ ਹਿੰਦੂਆਂ ਨਾਲ ਜੁੱਤੀਓ ਜੁੱਤੀ ਨਹੀਂ ਹੋਣਾ ਚਾਹੀਦਾ। ਤੇ ਔਰ ਹੁਣ ਮੈਂ ਇਹ ਗੱਲ ਕਹਿ ਰਿਹਾ ਵੀ ਸਾਨੂੰ ਦਿੱਲੀ ਦੀਆਂ ਭਾਰਤੀ ਏਜੰਸੀਆਂ ਦੀ ਚੁੱਕ ਵਿੱਚ ਆ ਕੇ, ਹਿੰਦੂ ਕੱਟੜ ਤਨਜ਼ੀਮਾਂ ਦੀ ਚੁੱਕ ਚ ਆ ਕੇ ਮੁਸਲਮਾਨਾਂ ਨਾਲ ਵੈਰ ਨਹੀਂ ਪਾਉਣਾ ਚਾਹੀਦਾ। ਬੇਸ਼ੱਕ ਸਾਡੇ ਜ਼ਮੀਨੀ ਪੱਧਰ ਤੇ ਬੜੇ ਬੜੇ ਗਿਲੇ ਨੇ ਦੋਵਾਂ ਧਿਰਾਂ ਨਾਲ, ਸਾਡੇ ਹਿੰਦੂ ਭਰਾਵਾਂ ਨਾਲ ਗਿਲੇ ਨੇ, ਸਾਡੇ ਮੁਸਲਮ ਭਰਾਵਾਂ ਨਾਲ ਗਿਲੇ ਨੇ। ਗਰੂਮਿੰਗ ਜਿਨ੍ਹਾਂ ਚੋਂ ਇੱਕ ਹੈ। ਗਰੂਮਿੰਗ ਦੇ ਬਾਰੇ ਚ ਮੈਂ ਬਹੁਤ ਚਿਰਾਂ ਤੋਂ ਬੋਲਦਾ ਆ ਰਿਹਾ, ਮੇਰੀ ਪੋਸਟ ਤੇ ਅਜੇ ਵੀ ਵਾਲਾਂ ਪਈਆਂ, ਜਦੋਂ ਕੋਈ ਵੀ ਨਹੀਂ ਸੀ ਇਹਨਾਂ ਤੇ ਬੋਲਦਾ ਹੁੰਦਾ। ਇਹ ਮਸਲੇ ਗਾਲਾਂ ਕੱਢ ਕੇ ਨਹੀਂ ਹੱਲ ਹੋਣ ਵਾਲੇ, ਇਹ ਜ਼ਮੀਨੀ ਪੱਧਰ ਤੇ ਦੋਵਾਂ ਪਾਸਿਆਂ ਦੇ ਮੋਤਬਰ ਬੰਦਿਆਂ ਨੂੰ ਨਾਲ ਲੈ ਕੇ, ਦੋਵਾਂ ਪਾਸਿਆਂ ਦੇ ਇਨਸਾਫ ਪਸੰਦ ਬੰਦਿਆਂ ਨੂੰ ਨਾਲ ਲੈ ਕੇ ਇਹ ਮਸਲੇ ਹੱਲ ਹੋਣੇ ਚਾਹੀਦੇ ਨੇ। ਔਰ ਮੈਂ ਹੁਣ ਵੀ ਆਖ ਰਿਹਾ, ਔਰ ਬਰਾੜਾ, ਤੂੰ ਇਸ ਸਭ ਕਾਸੇ ਵਿੱਚ ਕਿਸ ਤਰ੍ਹਾਂ ਹੱਥ ਠੋਕਾ ਬਣਿਆ? ਤੂੰ ਕਿਸਾਨ ਅੰਦੋਲਨ ਦੇ ਵਿੱਚ ਪੈਸੇ ਭੇਜੇ। ਆਪਾਂ 2 ਸਾਲ ਪਹਿਲਾਂ ਬਰਾੜਾ ਗਾਲੀ ਗਲੋਚ ਵੀ ਹੋ ਚੁੱਕੇ, ਸ਼ਾਇਦ ਕੋਈ ਦੁਨੀਆ ਦੀ ਗਾਲ ਬਚੀ ਜਿਹੜੀ ਤੂੰ ਮੈਨੂੰ ਨਹੀਂ ਦਿੱਤੀ ਤੇ ਮੈਂ ਅੱਗਿਓਂ ਤੈਨੂੰ ਨਹੀਂ ਦਿੱਤੀ। ਪਰ ਆਹ ਜਿਹੜੀ ਗੱਲ ਮੈਂ ਅੱਜ ਕਰਨ ਜਾ ਰਿਹਾ, ਮੈਂ ਉਦੋਂ ਵੀ ਨਹੀਂ ਸੀ ਕੀਤੀ, ਅੱਜ ਪਹਿਲੀ ਵਾਰੀ ਇਹ ਮੈਂ ਗੱਲ ਕਰ ਰਿਹਾ, ਕਿਉਂਕਿ ਮੈਂ ਸਮਝ ਸਕਦਾ ਕਿ ਬੰਦੇ ਦੀਆਂ ਮਜਬੂਰੀਆਂ ਹੁੰਦੀਆਂ, ਬੰਦੇ ਨੂੰ ਕਈ ਜ਼ਿੰਦਗੀ 'ਚ ਸਮਝੌਤੇ ਕਰਨੇ ਪੈਂਦੇ, ਤੇਰੀਆਂ ਵੀ ਕੁਝ ਮਜਬੂਰੀਆਂ ਰਹੀਆਂ ਹੋਣਗੀਆਂ। ਮੈਂ ਇਹ ਗੱਲ ਕਦੇ ਵੀ ਜਨਤਕ ਨਹੀਂ ਕੀਤੀ, ਅੱਜ ਪਹਿਲੀ ਵਾਰੀ ਕਰਨ ਲੱਗਾ। ਬਰਾੜਾ, ਤੂੰ ਕਿਸਾਨ ਅੰਦੋਲਨ 'ਚ ਪੈਸੇ ਭੇਜੇ, ਭਾਰਤੀ ਸਟੇਟ ਨੂੰ ਪਤਾ ਲੱਗ ਗਿਆ, ਉਹਨਾਂ ਨੇ ਤੇਰੇ ਪਰਿਵਾਰ ਦੀ ਮਰੋੜੀ ਪੂਛ।
ਤੂੰ ਗੱਲਬਾਤ ਦੇ ਰਸਤੇ ਤੇ ਉਤਰਿਆ, ਤੂੰ ਉਹਨਾਂ ਬੰਦਿਆਂ ਨਾਲ ਗੱਲਬਾਤ ਕੀਤੀ, ਨਤੀਜਾ ਉਹਨਾਂ ਨੇ ਸ਼ਰਤ ਇਹ ਰੱਖੀ ਵੀ ਤੂੰ ਆਪਣਾ ਪਾਸਪੋਰਟ ਭਾਰਤੀ ਕੌਂਸਲੇਟ ਨੂੰ ਸਰੈਂਡਰ ਕਰੇਗਾ। ਸਤੰਬਰ 2022 ਦੇ ਵਿੱਚ ਤੂੰ ਖੁਦ ਆਪਣੀ ਜ਼ਬਾਨ ਤੋਂ ਮੰਨਿਆ ਮੇਰੇ ਕੋਲ ਕਿ ਤੂੰ ਆਪਣਾ ਪਾਸਪੋਰਟ ਸਰੈਂਡਰ ਕਰ ਦਿੱਤਾ ਉਹਨਾਂ ਨੂੰ। ਤੇ ਮੈਂ ਤੈਨੂੰ ਉਦੋਂ ਵੀ ਇਹ ਕਿਹਾ ਸੀ ਵੀ ਬਰਾੜਾ, ਬਚ ਕੇ ਰਹੀਂ, ਇਹ ਏਜੰਸੀਆਂ ਦਾ ਕੰਮ ਬੜਾ ਕੁੱਤਾ ਹੁੰਦਾ ਈ ਓ। ਇਹ ਜਦੋਂ ਇੱਕ ਵਾਰੀ ਇਹਨਾਂ ਦੇ ਬੰਦਾ ਕੜਕੀ 'ਚ ਆ ਜਾਂਦਾ ਨਾ ਇਹਨਾਂ ਦੇ, ਫਿਰ ਉਹਦੀ ਹਾਲਤ ਹੋ ਜਾਂਦੀ ਜਿਵੇਂ ਕਿਸੇ ਕੁੜੀ ਦੀ ਅਸ਼ਲੀਲ ਵੀਡੀਓ ਕਿਸੇ ਮੁੰਡੇ ਕੋਲ ਚੱਲ ਜੇ ਤੇ ਜੋ ਉਹਦੇ ਨਾਲ ਹੋਣੀ ਹੁੰਦੀ ਆ ਨਾ, ਉਹ ਫਿਰ ਉਹ ਜਾਣਦੀ ਆ ਜਾਂ ਉਹਦਾ ਰੱਬ ਜਾਣਦਾ। ਜਦੋਂ ਬੰਦਾ ਇੱਕ ਵਾਰ ਏਜੰਸੀਆਂ ਦੇ ਗਧੀ ਗੇੜ 'ਚ ਪੈਂਦਾ ਨਾ, ਫਿਰ ਉਹ ਬੰਦੇ ਨੂੰ ਲਟਕਾ ਕੇ ਰੱਖਦੀਆਂ ਸਾਰੀ ਉਮਰ। ਤੇ ਮੇਰਾ ਵੀਰ, ਖਿਆਲ ਨਾਲ ਚੱਲੀਂ ਇਹਨਾਂ ਬੰਦਿਆਂ ਨਾਲ, ਔਰ ਹੁਣ ਉਹ ਤੈਨੂੰ ਵਰਤ ਰਹੀਆਂ ਨੇ ਬਰਾੜਾ। ਮੈਂ ਖੁਦ ਇਸ ਗੱਲ ਦਾ ਚਸ਼ਮਦੀਦ ਗਵਾਹ ਵਾਂ, ਤੂੰ ਖੁਦ ਮੰਨਿਆ ਮੇਰੇ ਕੋਲ ਕਿ ਤੂੰ ਆਪਣਾ ਪਾਸਪੋਰਟ ਸਰੈਂਡਰ ਕਰਾਇਆ। ਤੇ ਮੈਂ ਇਸ ਗੱਲ ਨੂੰ ਬੜਾ ਚਿਰ ਇਸ ਮੁਗਾਲਤੇ ਦੇ ਵਿੱਚ ਰਿਹਾ, ਬੜਾ ਇਸ ਗਲਤਫਹਿਮੀ ਦੇ ਵਿੱਚ ਰਿਹਾ ਕਿ ਜਿਹੜੀਆਂ ਅਮਰੀਕਾ ਔਰ ਕੈਨੇਡਾ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ, ਇਹ ਭਾਰਤੀ ਏਜੰਸੀਆਂ ਨਹੀਂ ਕਰ ਸਕਦੀਆਂ। ਮੇਰਾ ਮੰਨਣਾ ਸੀ ਵੀ ਉਹ ਜਿੱਤਣ ਵਾਲੀ ਧਿਰ ਆ, ਕਿਉਂ ਐਸਾ ਕਰਨਗੇ ਨਾ। ਪਰ ਜਦੋਂ ਮੈਂ ਇਹ ਸਾਰਾ ਵਰਤਾਰਾ ਵੇਖਦਾ, ਜਦੋਂ ਮੈਂ ਇੱਕ ਤੇਰੇ ਵਰਗਾ ਕੁੱਤਾ ਬੰਦਾ, ਜਿਸ ਬੰਦੇ ਦਾ ਪਿਛੋਕੜ ਹੀ ਨਿੰਦਕਾਂ ਵਾਲਾ, ਜਿਸ ਬੰਦੇ ਦੀ ਗੱਗ ਵਰਗੇ ਬੰਦਿਆਂ ਨਾਲ ਯਾਰੀ ਰਹੀ, ਜਿਸ ਬੰਦੇ ਦੀ ਗੁਰਵਿੰਦਰ ਵਰਗੇ ਕਾਮਰੇਡਾਂ ਨਾਲ ਯਾਰੀ ਰਹੀ, ਜਿਹੜਾ ਬੰਦਾ ਖੁਦ ਉਸ ਗਰੁੱਪ ਦਾ ਹਿੱਸਾ ਰਿਹਾ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਬ੍ਰਾਹਮਣ ਦੀ ਗਟਰ ਗੰਗਾ ਚੋਂ ਨਿਕਲੇ ਦੱਸਦਾ ਰਿਹਾ, ਸਿੱਖਾਂ ਨੂੰ, ਗੁਰੂ ਕੇ ਪਿਆਰੇ ਸਿੱਖਾਂ ਨੂੰ ਘੋੜਿਆਂ ਦੀ ਲਿੱਦ ਖਾਣ ਵਾਲੇ ਦੱਸਦਾ ਰਿਹਾ, ਉਸ ਬੰਦੇ ਨੂੰ ਇੱਕਦਮ ਸਿੱਖੀ ਦਾ ਬੁਖਾਰ ਚੜ੍ਹ ਗਿਆ। ਉਹ ਬੰਦਾ ਇੱਕਦਮ ਸਿੱਖੀ ਦਾ ਵਕਾਲਤਨਾਮਾ ਲੈ ਕੇ ਤੁਰਿਆ ਫਿਰਦਾ, ਬੇਅਦਬੀਆਂ ਕਰਨ ਵਾਲਾ, ਔਰ ਉਹ ਜਿਸ ਦੀਆਂ ਬੇਅਦਬੀਆਂ ਉੱਤੇ ਸਭ ਤੋਂ ਖੁਸ਼ ਕੱਟੜਪੰਥੀ ਹਿੰਦੂ ਤਨਜ਼ੀਮਾਂ ਹੋ ਰਹੀਆਂ ਨੇ, ਜਿਸ ਤੇ ਸਭ ਤੋਂ ਵੱਧ ਖੁਸ਼ ਉਹ ਬੰਦੇ ਹੋ ਰਹੇ ਨੇ ਜਿਹੜੇ ਬੰਦੇ ਖੁਦ ਗੁਰੂ ਸਾਹਿਬਾਨ ਨੂੰ ਗਾਲੀ ਗਲੋਚ ਕਰਦੇ ਨੇ, ਹਿੰਦੂ ਕੱਟੜਵਾਦੀ ਜਿਹੜੇ ਬੰਦੇ ਨੇ। ਉਹ ਬੰਦੇ ਦਾ ਇੱਕਦਮ ਆਲ ਆਫ ਸਡਨ ਉਸ ਬੰਦੇ ਦਾ ਬਣ ਜਾਣਾ, ਉਹਨੂੰ ਕਹਿੰਦੇ ਕਿ ਸਿੱਖਾਂ ਦਾ ਵਕੀਲ ਬਣ ਜਾਣਾ ਔਰ ਬਣ ਕੇ ਇਸ ਲੜਾਈ ਨੂੰ ਇੱਕ ਨਵਾਂ ਰੁਖ ਦੇ ਦੇਣਾ, ਇਹਨੂੰ ਇੱਕ ਨਵੇਂ ਪਾਸੇ ਨੂੰ ਲੈ ਜਾਣਾ। ਔਰ ਉਹ ਬੰਦਾ ਖਾਸ ਕਰ ਜਿਸ ਬੰਦੇ ਨੇ ਆਪਣਾ ਪਾਸਪੋਰਟ ਸਰੈਂਡਰ ਕੀਤਾ ਹੋਇਆ ਭਾਰਤੀ ਏਜੰਸੀਆਂ ਕੋਲ, ਬਰਾੜਾ, ਤੂੰ ਖੁਦ ਇਹਦਾ ਹਿੱਸਾ। ਔਰ ਮੈਨੂੰ ਹੁਣ ਇਸ ਗੱਲ 'ਚ ਇਹ ਕਹਿਣ 'ਚ ਕੋਈ ਵੀ ਇਤਰਾਜ਼ ਨਹੀਂ ਕਿ ਜੇ ਤੇਰੀ ਜਿਸ ਤਰੀਕੇ ਨਾਲ ਤੂੰ ਸਰਗਰਮ ਹੈ, ਜਿਸ ਤਰੀਕੇ ਨਾਲ ਤੂੰ ਭਾਰਤੀ ਏਜੰਸੀਆਂ ਦਾ ਇਸ ਕੁੱਤੇ ਕੰਮ ਵਿੱਚ ਹੱਥ ਠੋਕਾ ਬਣਿਆ, ਹੋ ਸਕਦਾ ਤੇਰੀ ਕੋਈ ਨਾ ਕੋਈ ਕੜੀ ਭਾਈ ਨਿੱਝਰ ਵਰਗੇ ਬੰਦਿਆਂ ਦੇ ਕਤਲ ਨਾਲ ਵੀ ਜੁੜਦੀ ਹੋਵੇ, ਕਿਉਂਕਿ ਤੂੰ ਪਾਸਪੋਰਟ ਸਰੈਂਡਰ ਸਤੰਬਰ 'ਚ ਕਰਦਾ, ਠੀਕ 8 ਮਹੀਨੇ ਪਹਿਲਾਂ ਕੈਨੇਡਾ ਦੇ ਵਿੱਚ ਕਤਲਾਂ ਦਾ ਸਿਲਸਿਲਾ ਸ਼ੁਰੂ ਹੋਣ ਤੋਂ ਪਹਿਲਾਂ।
ਤੂੰ ਵੀਡੀਓ ਜਿੰਨੀਆਂ ਮਰਜ਼ੀ ਬਣਾ ਕੇ ਪਾ ਲਈਂ, ਪਰ ਬਰਾੜਾ ਤੂੰ ਗੁਰੂ ਨਿੰਦਕ ਸਾਂ ਤੇ ਗੁਰੂ ਨਿੰਦਕ ਰਹਿਣਾ, ਤੇ ਅੱਜ ਦੀ ਤਰੀਕ ਦੇ ਵਿੱਚ ਤੂੰ ਭਾਰਤੀ ਏਜੰਸੀਆਂ ਦਾ ਹੱਥ ਠੋਕਾ ਵੀ ਆਂ ਪੂਰੀ ਤਰ੍ਹਾਂ। ਬਰਾੜਾਂ ਵਿੱਚ ਦੋ ਤਰ੍ਹਾਂ ਦੇ ਬੰਦੇ ਹੋਏ ਨੇ, ਇੱਕ ਤੇ ਬਾਬੇ ਦਾਨ ਸਿੰਘ ਬਰਾੜ ਵਰਗੇ ਬੰਦੇ ਸੀ ਜਿਹੜੇ ਜੰਗਾਂ ਦੀਆਂ ਮੂਹਰਲੀਆਂ ਸਫਾਂ ਵਿੱਚ ਜਨੌਰਾਂ ਵਾਂਗ ਲੜੇ, ਤੇ ਦੂਸਰੇ ਪਾਸੇ ਬਰਾੜਾ ਉਹ ਬਰਾੜ ਵੀ ਸਨ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਨੂੰ 1 ਰੁਪਈਆ ਰੋਜ਼ ਤੇ ਘੋੜਸਵਾਰ ਦਿੱਤਾ ਸੀ, ਜਿਨ੍ਹਾਂ ਨੇ ਗੁਰੂ ਸਾਹਿਬਾਨ ਦੇ ਘੋੜੇ ਦੀਆਂ ਵਾਗਾਂ ਵੀ ਦਸਮ ਪਾਤਸ਼ਾਹ ਦੀਆਂ ਫੜੀਆਂ ਕਿ ਓਨਾ ਚਿਰ ਜਾਣ ਨਹੀਂ ਦੇਣਾ ਜਿੰਨਾ ਚਿਰ ਸਾਡੀ ਰਕਮ ਨਹੀਂ ਪੂਰੀ ਕਰਦੇ। ਤੂੰ ਬਰਾੜਾ ਬਾਬੇ ਦਾਨ ਸਿੰਘ ਬਰਾੜ ਹੋਣਾਂ ਦਾ ਖੂਨ ਨਹੀਂ, ਤੂੰ ਖਾਨੇ ਬਰਾੜ ਹੋਣਾਂ ਦਾ ਲਹੂ ਆ, ਜਿਸ ਖਾਨੇ ਬਰਾੜ ਵਰਗਿਆਂ ਨੇ ਗੁਰੂ ਪਾਤਸ਼ਾਹ ਨੂੰ ਚਾਰ ਛੰਨੇ ਪਾਣੀ ਦੇ ਮੋਹਰਾਂ ਲੈ ਕੇ ਵੇਚੇ ਸੀਗੇ। ਮੈਂ ਬਹੁਤ ਘੱਟ ਲੋਕਾਂ ਵਾਸਤੇ ਲਫ਼ਜ਼ ਵਰਤਿਆ, ਪਰ ਬਰਾੜਾ ਤੂੰ ਸੱਚੀਓ ਹੀ ਜੈਨੇਟਿਕ ਗਾਰਬੇਜ ਆ, ਤੂੰ ਸੱਚੀਓ ਹੀ ਬਾਇਓਲੋਜੀਕਲ ਵੇਸਟ ਆ।